ਤੇਰੀ ਮੇਰੀ ਇੱਕ ਜਿੰਦੜੀ, ਉਂਝ ਵੇਖਣ ਨੂੰ ਅਸੀਂ ਦੋ। ਜਦੋਂ ਇਹ ਗੱਲ ਅਸੀਂ ਪੰਜਾਬੀ ਲੋਕ ਬੋਲੀਆਂ 'ਚ ਸੁਣਦੇ ਹਾਂ ਤੇ ਉਸ ਵੇਲੇ ਮਰਦ ਔਰਤ ਦੀ ਇੱਕ ਸਾਂਝ ਦਾ ਰਿਸ਼ਤਾ, ਇੱਕ ਪੱਕਾ ਰਿਸ਼ਤਾ ਸਾਡੇ ਸਾਹਮਣੇ ਆਉਂਦਾ ਹੈ। ਜਾਂ ਤੈਨੂੰ ਤਾਪ ਚੜ੍ਹੇ ਤੇ ਮੈਂ ਹੂੰਗਾਂ, ਤੇਰੀ ਮੇਰੀ ਇੱਕ ਜਿੰਦੜੀ। ਇਸ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਨੇ ਉਹ ਸਾਨੂੰ ਮਰਦ ਔਰਤ ਦੀ ਬਰਾਬਰਤਾ ਦੀ ਕਹਾਣੀ ਪਾਉਂਦੀਆਂ ਨੇ। ਤੇ ਸਥਿਤੀਆਂ ਵੀ ਇਸ ਤਰ੍ਹਾਂ ਦੀਆਂ ਨੇ ਕਿ ਇੱਕ ਸਿੱਕੇ ਦੇ ਦੋ ਪਹਿਲੂ ਨੇ, ਔਰਤ ਤੇ ਮਰਦ ਦੋਨੋਂ ਹੀ। ਸ੍ਰਿਸ਼ਟੀ ਨੇ ਜਦੋਂ ਸਿਰਜਣਾ ਕੀਤੀ ਤੇ ਔਰਤ ਮਰਦ ਨੂੰ ਬਰਾਬਰਤਾ ਨਾਲ ਨਿਵਾਜਿਆ, ਤੇ ਜਦੋਂ ਇਸ ਸਮਾਜ ਦੇ ਵਿੱਚ ਔਰਤ ਮਰਦ ਵਿਚਰਦੇ ਹਨ ਤਾਂ ਬਹੁਤ ਸਾਰੇ ਇਸ ਤਰ੍ਹਾਂ ਦੇ ਸਥਿਤੀਆਂ ਤੇ ਧਰਾਤਲ ਬਣਦੇ ਨੇ ਜਦੋਂ ਔਰਤ ਮਰਦ ਕਿਸੇ ਗੱਲ ਤੋਂ ਵੱਖਰੇ ਹੋ ਜਾਂਦੇ ਨੇ, ਦੂਰੀ ਆ ਜਾਂਦੀ ਹੈ ਜਾਂ ਫਿਰ ਕੋਈ ਸੰਵੇਦਨਾਵਾਂ ਨੇ ਜਿਹੜੀਆਂ ਉਹਨਾਂ ਨੂੰ ਪਰੇਸ਼ਾਨ ਕਰਦੀਆਂ ਨੇ। ਤੇ ਅੱਜ ਅਸੀਂ ਇਸੇ ਵਿਸ਼ੇ ਤੇ ਗੱਲ ਕਰਨੀ ਹੈ ਕਿ ਜਿਹੜੀ ਬਰਾਬਰਤਾ ਹੈ ਔਰਤ ਮਰਦ ਦੀ ਤੇ ਜਾਂ ਫਿਰ ਮਰਦ ਨੂੰ ਆਪਣੇ ਹੱਕਾਂ ਦੀ ਆਵਾਜ਼ ਉਠਾਉਣੀ ਵੀ ਕਦੀ-ਕਦੀ ਪੈਂਦੀ ਹੈ। ਤੇ ਅਸੀਂ ਗੱਲਬਾਤ ਕਰਨੀ ਹੈ ਬਹੁਤ ਹੀ ਪਿਆਰੀ ਸ਼ਖਸੀਅਤ ਨਾਲ, ਸ਼੍ਰੀ Rohit Dogra ਜੀ, ਜਿਹੜੇ ਕਿ ਪਿਛਲੇ ਲੰਬੇ ਸਮੇਂ ਤੋਂ ਸੇਵ ਇੰਡੀਅਨ ਫੈਮਿਲੀ ਚੰਡੀਗੜ੍ਹ ਵਿਖੇ ਚਲਾ ਰਹੇ ਇੱਕ ਸੰਸਥਾ ਨੂੰ। ਖੁਦ ਉਹ ਬੜੇ ਵੱਡੇ ਕਾਰੋਬਾਰੀ ਨੇ ਤੇ ਨਾਲ ਦੀ ਨਾਲ ਉਹ ਆਪਣਾ ਜਿਹੜਾ ਇਹ ਸੋਸ਼ਲ ਮਿਸ਼ਨ ਹੈ ਉਹ ਵੀ ਸਾਡੇ ਨਾਲ ਕਰਦੇ ਨੇ, ਸਮਾਜ ਸੇਵਾ ਕਰਦੇ ਨੇ। ਰੋਹਿਤ ਜੀ, ਮੈਂ ਤੁਹਾਡਾ ਹਰਫ ਪੰਜਾਬੀ ਦੇ ਦਰਸ਼ਕਾਂ ਲਈ ਬਹੁਤ ਸਵਾਗਤ ਕਰਦੀ ਹਾਂ ਕਿ ਤੁਸੀਂ ਅੱਜ ਸਾਡੀ ਬੇਨਤੀ ਪ੍ਰਵਾਨ ਕੀਤੀ ਤੇ ਇਸ ਵਿਸ਼ੇ ਤੇ ਗੱਲਬਾਤ ਕਰਨ ਲਈ ਆਏ ਹੋ ਕਿ ਜਿੱਥੇ ਔਰਤ ਆਪਣੇ ਹੱਕਾਂ ਦੀ ਗੱਲ ਕਰਦੀ ਹੈ, ਅੱਜ ਸਮਾਂ ਹੈ ਕਿ ਮਰਦ ਵੀ ਆਪਣੇ ਹੱਕਾਂ ਲਈ ਆਵਾਜ਼ ਉਠਾਉਂਦੇ ਨੇ। ਤੇ ਸੇਵ ਇੰਡੀਅਨ ਫੈਮਿਲੀ ਜਿਹੜਾ ਹੈ ਬਹੁਤ ਵਧੀਆ ਇੱਕ ਤੁਹਾਡਾ ਮਿਸ਼ਨ ਹੈ, ਉਹਦੇ ਬਾਰੇ ਅਸੀਂ ਜਾਣੀਏ।
ਤੁਹਾਡਾ ਬਹੁਤ ਬਹੁਤ ਧੰਨਵਾਦ ਮੈਨੂੰ ਆਪਣੇ ਚੈਨਲ ਤੇ ਬੁਲਾਉਣ ਵਾਸਤੇ। ਮੈਂ Rohit Dogra Save India Family ਤੋਂ ਤੁਹਾਡੇ ਨਾਲ ਅੱਜ ਜੁੜਿਆ ਤੇ ਤੁਸੀਂ ਮੈਨੂੰ ਇੱਕ ਮੌਕਾ ਦਿੱਤਾ ਕਿ ਮੈਂ ਤੁਹਾਡੇ ਚੈਨਲ ਤੇ ਆ ਕੇ ਤੁਹਾਡੇ ਨਾਲ ਰੂਬਰੂ ਹੋ ਸਕਾਂ। ਤੁਹਾਡਾ ਬਹੁਤ ਬਹੁਤ ਧੰਨਵਾਦ।
ਰੋਹਿਤ ਜੀ, ਜਦੋਂ ਤੁਸੀਂ ਸੇਵ ਇੰਡੀਅਨ ਫੈਮਿਲੀ, ਬਹੁਤ ਵਧੀਆ ਜਿਹਾ ਇੱਕ ਸੁਣ ਕੇ ਚੰਗਾ ਲੱਗਦਾ ਹੈ ਕਿ ਅਸੀਂ ਆਪਣੇ ਪਰਿਵਾਰਾਂ ਨੂੰ ਬਚਾਈਏ, ਪਰਿਵਾਰ ਟੁੱਟਣ ਤੋਂ ਬਚਾਈਏ। ਤਾਂ ਜਦੋਂ ਇਹ ਤੁਸੀਂ ਮਿਸ਼ਨ ਲਿਆ ਸੀ ਦੋ ਹਜ਼ਾਰ ਗਿਆਰਾਂ ਤੋਂ ਲਗਭਗ ਤੁਸੀਂ ਇਸ ਮਿਸ਼ਨ ਨਾਲ ਜੁੜੇ ਹੋ, ਇਸ ਮਿਸ਼ਨ ਦਾ ਕੀ ਮਕਸਦ ਸੀਗਾ ਤੇ ਅੱਜ ਤੁਸੀਂ ਜਿਸ ਮਕਸਦ ਨੂੰ ਲੈ ਕੇ ਤੁਰੇ ਸੀ, ਕਿੰਨਾ ਕੁ ਤੁਹਾਨੂੰ ਉਹਦੇ ਸਫਲਤਾ ਜਿਹੜੀ ਹਾਸਲ ਹੋ ਰਹੀ ਹੈ?
ਸਾਡੇ ਦੇਸ਼ ਦੇ ਵਿੱਚ ਕਾਫੀ ਸਾਲਾਂ ਤੋਂ ਜਿਹੜਾ ਹੈਗਾ ਕਿ ਜਿਹੜਾ ਮਿਸਯੂਜ਼ ਆਫ ਡਾਊਰੀ ਲਾਜ਼ ਜਿਹੜਾ ਉਹ ਸੰਨ ਦੋ ਹਜ਼ਾਰ ਤੋਂ ਪਹਿਲੇ ਦਾ ਹੋ ਰਿਹਾ ਹੈ, ਤੇ ਦੋ ਹਜ਼ਾਰ ਪੰਜ ਦੇ ਵਿੱਚ ਸਾਡੇ ਕੁਝ ਫਾਊਂਡਰ ਮੈਂਬਰਸ ਨੇ ਜਿਨ੍ਹਾਂ ਨੇ ਸੇਵ ਇੰਡੀਆ ਫੈਮਿਲੀ ਮੂਵਮੈਂਟ ਦਾ ਜਿਹੜਾ ਇੱਕ ਬੈਨਰ ਦਾ ਦੇ ਥੱਲੇ ਇੱਕ ਬਹੁਤ ਵੱਡਾ ਉਪਰਾਲਾ ਕੀਤਾ। ਇਹਦਾ ਨਾਮ ਸੇਵ ਇੰਡੀਆ ਫੈਮਿਲੀ ਇਸ ਕਰਕੇ ਰੱਖਿਆ ਗਿਆ ਕਿ ਉਦੋਂ ਪਰਿਵਾਰ ਜਦੋਂ ਇੱਕ ਪਤੀ ਦੇ ਉੱਤੇ ਕਿਸੇ ਤਰੀਕੇ ਦਾ ਕੋਈ ਜਿਹੜਾ ਉਹ ਲਾਂਛਨ ਲਾਇਆ ਜਾਂਦਾ ਸੀ ਤੇ ਉਹਦੇ ਨਾਲ ਉਹਦਾ ਪਰਿਵਾਰ ਵੀ ਜਿਹੜਾ ਹੈ ਉਹ ਪਰੇਸ਼ਾਨ ਹੋ ਜਾਂਦਾ ਸੀਗਾ। ਤੇ ਇਸ ਕਰਕੇ ਅਸੀਂ ਪਰਿਵਾਰਾਂ ਨੂੰ ਬਚਾਉਣ ਵਾਸਤੇ ਇਹ ਮੁਹਿੰਮ ਦੋ ਹਜ਼ਾਰ ਪੰਜ 'ਚ ਸ਼ੁਰੂ ਕੀਤੀ ਸੇਵ ਇੰਡੀਆ ਫੈਮਿਲੀ ਦੇ ਨਾਮ ਤੋਂ।
ਹਮ
ਪਹਿਲੇ ਅਸੀਂ ਜਦੋਂ ਇਹ ਮੁਹਿੰਮ ਸ਼ੁਰੂ ਕੀਤੀ, ਉਦੋਂ ਅਸੀਂ Save India Family Yahoo group ਤੋਂ ਨਾਂ ਤੋਂ ਅਸੀਂ ਇਹਨੂੰ ਸ਼ੁਰੂ ਕੀਤਾ। ਹੌਲੀ ਹੌਲੀ ਅਸੀਂ ਸੋਸ਼ਲ ਮੀਡੀਆ ਤੇ ਜਿਹੜਾ ਆਪਣਾ ਆਪਣੀ ਜਿਹੜੀ ਆ ਉਹਨੂੰ ਇਨਕਰੀਜ਼ ਕੀਤਾ, ਆਪਣੀ ਜਿਹੜੀ ਸਾਡੀ ਪ੍ਰੈਜ਼ੈਂਸ ਹੈ, ਤੇ ਹੌਲੀ ਹੌਲੀ ਜਿਹੜਾ ਹੈ ਸਾਡੇ ਨਾਲ ਲੋਕ ਜਿਹੜੇ ਆ ਉਹ ਜੁੜਦੇ ਗਏ।
ਹਮ
ਦੋ ਹਜ਼ਾਰ ਪੰਜ ਦੇ ਵਿੱਚ ਹੀ ਅਸੀਂ ਪਹਿਲੀ ਇੱਕ ਸਪਤਾਹਿਕ ਮੀਟਿੰਗ ਜਿਹੜੀ ਹੈ, ਤਾਂ ਕਿ ਜਿਹੜਾ ਪੁਰਸ਼ ਹੈਗਾ ਉਹ ਖੁੱਲ੍ਹ ਕੇ ਆਪਣੀ ਗੱਲ ਨਹੀਂ ਕਰ ਕਰ ਪਾਉਂਦਾ ਸੀਗਾ, ਇਸ ਕਰਕੇ ਅਸੀਂ ਇੱਕ ਇੱਕ ਵੀਕਲੀ ਮੀਟਿੰਗ ਦਿੱਲੀ ਦੇ ਵਿੱਚ ਅਸੀਂ ਦੋ ਹਜ਼ਾਰ ਪੰਜ ਦੇ ਵਿੱਚ ਸ਼ੁਰੂ ਕੀਤੀ। ਫਿਰ ਦੂਸਰੀ ਸਾਡੀ ਜਿਹੜੀ ਮੀਟਿੰਗ ਹੈ ਉਹ ਅਸੀਂ ਮੁੰਬਈ ਦੇ ਵਿੱਚ ਜਿਹੜੀ ਉਹਨੂੰ ਸ਼ੁਰੂ ਕੀਤਾ।
ਹਮ ਹਮ
ਫਿਰ ਦੋ ਹਜ਼ਾਰ ਪੰਜ ਦੇ ਬਾਅਦ ਅਸੀਂ ਹੌਲੀ ਹੌਲੀ ਸਾਡਾ ਜਿਹੜਾ ਹੈ ਪਰਿਵਾਰ ਜਿਹੜਾ ਵਧੀ ਗਿਆ। ਸਾਡੇ ਨਾਲ ਹੌਲੀ ਹੌਲੀ ਆਲ ਓਵਰ ਇੰਡੀਆ ਦੇ ਵਿੱਚ ਚਾਲੀ ਪਲੱਸ ਐਨ ਜੀ ਓਜ਼ ਜਿਹੜੀਆਂ ਉਹ ਸਾਡੇ ਜਿਹੜੀ ਹੈ ਨਾਲ ਜੁੜੀਆਂ ਗਈਆਂ। ਤੇ ਸਾਡਾ ਇੱਕੋ ਹੀ ਮਕਸਦ ਸੀ, ਪੁਰਸ਼ਾਂ ਦੇ ਅਧਿਕਾਰਾਂ, ਹਿੱਤਾਂ ਤੇ ਉਹਨਾਂ ਦੀ ਭਲਾਈ ਵਾਸਤੇ ਹਿੰਦੁਸਤਾਨ ਦੇ ਵਿੱਚ ਕੰਮ ਕਰਨਾ।
ਹਮ
ਦੋ ਹਜ਼ਾਰ ਚੌਦਾਂ ਦੇ ਵਿੱਚ ਜਿਹੜਾ ਹੈਗਾ ਅਸੀਂ ਇੱਕ ਹੈਲਪਲਾਈਨ ਜਿਹੜਾ ਹੈ ਉਹ ਪੁਰਸ਼ਾਂ ਵਾਸਤੇ ਸ਼ੁਰੂ ਕੀਤਾ। ਜਿੱਦਾਂ ਤੁਸੀਂ ਦੇਖਿਆ ਕਿ ਵੀ ਸਾਡੇ ਦੇਸ਼ ਦੇ ਵਿੱਚ ਮਹਿਲਾਵਾਂ ਵਾਸਤੇ ਇੱਕ ਜ਼ੀਰੋ ਨੌਂ ਇੱਕ ਹੈ, ਇੱਕ ਅੱਠ ਇੱਕ ਹੈ, ਹੈਲਪਲਾਈਨ ਹੈ, ਤੇ ਅਸੀਂ ਸੋਚਿਆ ਕਿ ਬਈ ਪੁਰਸ਼ਾਂ ਵਾਸਤੇ ਵੀ ਇਸ ਤਰ੍ਹਾਂ ਦਾ ਕੋਈ ਹੈਲਪਲਾਈਨ ਹੋਣਾ ਚਾਹੀਦਾ ਹੈ ਜਿੱਥੇ ਪੁਰਸ਼ ਆਪਣੀ ਗੱਲ ਕਰ ਸਕੇ, ਆਪਣੇ ਦੁੱਖ ਸਾਂਝੇ ਕਰ ਸਕੇ, ਕਿਉਂਕਿ ਉਦੋਂ ਇੱਕ ਇਸ ਤਰ੍ਹਾਂ ਦਾ ਮਾਹੌਲ ਡਰਾਵਨਾ ਬਣਿਆ ਹੋਇਆ ਸੀ ਕਿ ਜਦੋਂ ਹੀ ਕੋਈ ਮਹਿਲਾ ਜਾਂ ਪਤਨੀ ਪੁਲਿਸ ਥਾਣੇ ਜਾ ਕੇ ਕੰਪਲੇਂਟ ਕਰਦੀ ਸੀ ਤੇ ਉਹਦੇ ਪਰਿਵਾਰ ਨੂੰ ਤੇ ਜਿਹੜਾ ਹਸਬੈਂਡ ਹੈ ਉਹਨੂੰ ਇਮੀਡੀਏਟਲੀ ਅਰੈਸਟ ਕਰ ਲਿੱਤਾ ਜਾਂਦਾ ਸੀਗਾ।
ਹਮ ਹਮ ਹਮ
ਉਦੋਂ ਇੱਕ ਬਹੁਤ ਹੀ ਡਰ ਦਾ ਮਾਹੌਲ ਬਣਿਆ ਹੋਇਆ ਸੀ। ਉਸ ਡਰ ਦੇ ਮਾਹੌਲ ਦੇ ਵਿੱਚ ਅਸੀਂ ਦੋ ਹਜ਼ਾਰ ਚੌਦਾਂ ਦੇ ਵਿੱਚ ਆਪਣੀ ਹੈਲਪਲਾਈਨ ਸ਼ੁਰੂ ਕੀਤੀ ਜ਼ੀਰੋ ਟ੍ਰਿਪਲ ਅੱਠ ਦੋ ਚਾਰ ਨੌਂ ਅੱਠ ਚਾਰ ਨੌਂ ਅੱਠ।
ਠੀਕ
ਇਸ ਹੈਲਪਲਾਈਨ ਦੇ ਵਿੱਚ ਸਾਨੂੰ ਲਗਭਗ ਹਰ ਮਹੀਨੇ ਚਾਰ ਹਜ਼ਾਰ ਤੋਂ ਪੰਜ ਹਜ਼ਾਰ ਕਾਲ ਪੁਰਸ਼ ਤੇ ਉਹਨਾਂ ਦੇ ਪਰਿਵਾਰਾਂ ਦੀ ਜਿਹੜੀ ਆ ਉਹ ਹੈਲਪ ਦੇ ਵਾਸਤੇ ਸਾਨੂੰ ਕਾਲਾਂ ਆਉਣੀਆਂ ਸ਼ੁਰੂ ਹੋ ਗਈਆਂ।
ਹਮ
ਦੋ ਹਜ਼ਾਰ ਚੌਦਾਂ ਦੇ ਵਿੱਚ ਹੀ ਅਸੀਂ ਸਾਡਾ ਇੱਕ ਵਲੰਟੀਅਰ ਸੀਗਾ ਅਰਨੇਸ਼ ਕੁਮਾਰ, ਉਹ ਦੋ ਹਜ਼ਾਰ ਚੌਦਾਂ ਦੇ ਵਿੱਚ ਸੁਪਰੀਮ ਕੋਰਟ ਗਿਆ ਆਪਣੇ ਪੇਰੈਂਟਸ ਦੀ ਬੇਲ ਨੂੰ ਲੈ ਕੇ।
ਹਮ
ਦੋ ਹਜ਼ਾਰ ਚੌਦਾਂ ਦੇ ਵਿੱਚ ਮਾਨਨੀय ਉੱਚ ਨਿਆਂਇਆਲੇ ਸੁਪਰੀਮ ਕੋਰਟ ਨੇ ਇੱਕ ਆਦੇਸ਼ ਜਾਰੀ ਕੀਤਾ ਕਿ ਜਿਸ ਵੀ ਆਈਪੀਸੀ ਦੀ ਧਾਰਾ ਦੇ ਵਿੱਚ ਸੱਤ ਸਾਲ ਤੋਂ ਘੱਟ ਦੀ ਸਜ਼ਾ ਹੈ, ਉਹਦੇ ਵਿੱਚ ਤੁਸੀਂ ਐਕਿਊਜ਼ਡ ਨੂੰ ਇਮੀਡੀਏਟਲੀ ਅਰੈਸਟ ਨਹੀਂ ਕਰੋਗੇ।
ਹਮ
ਇਹ ਸਾਡੇ ਵਾਸਤੇ ਇੱਕ ਬਹੁਤ ਵੱਡੀ ਜਿੱਤ ਸੀਗੀ ਕਿ ਇੰਨਾ ਜ਼ਿਆਦਾ ਡਰ ਦਾ ਮਾਹੌਲ ਸੀਗਾ, ਕਿਉਂਕਿ ਦਹੇਜ ਦੇ ਜਿਹੜੇ ਕਾਨੂੰਨ ਸੀਗੇ ਉਹ ਨਾਨ ਬੇਲੇਬਲ ਅਫੈਂਸ ਸੀਗਾ ਤੇ ਪੁਰਸ਼ ਤੇ ਉਹਦੇ ਪਰਿਵਾਰਾਂ ਨੂੰ ਇਮੀਡੀਏਟਲੀ ਅਰੈਸਟ ਕਰ ਲਿੱਤਾ ਜਾਂਦਾ ਸੀ।
ਬਿਲਕੁਲ ਹਮ
ਤੇ ਜਦੋਂ ਉਹ Arnesh Kumar, State of Bihar versus Arnesh Kumar ਦੀ ਇਹ ਜਜਮੈਂਟ ਸੀ, ਦੋ ਹਜ਼ਾਰ ਚੌਦਾਂ ਦੇ ਵਿੱਚ ਸੁਪਰੀਮ ਕੋਰਟ ਦੀ ਇਹ ਜਜਮੈਂਟ ਆਈ ਸੀ, ਉਹਦੇ ਵਿੱਚ ਕਾਫੀ ਗਾਈਡਲਾਈਨਸ ਜਿਹੜੀਆਂ ਉਹ ਸਾਡੀ ਮਾਨਨੀय ਉੱਚ ਨਿਆਲੇ ਨੇ ਦਿੱਤੀਆਂ ਕਿ ਜੇ ਤੁਸੀਂ ਹਸਬੈਂਡ ਜਾਂ ਉਹਦੇ ਪਰਿਵਾਰ ਨੂੰ ਅਰੈਸਟ ਕਰਨਾ ਹੈ ਤੇ ਤੁਹਾਨੂੰ ਮੈਜਿਸਟ੍ਰੇਟ ਦੇ ਸਾਹਮਣੇ ਕੁਝ ਕੁਐਸਚਨਾਇਰ ਉਹਨਾਂ ਨੇ ਬਣਾਏ, ਉਸ ਕੁਐਸਚਨਾਇਰ ਨੂੰ ਜਿਹੜਾ ਤੁਹਾਨੂੰ ਜਿਹੜਾ ਉਹ ਪਹਿਲੇ ਦੱਸਣਾ ਪਏਗਾ ਕਿ ਤੁਹਾਨੂੰ ਉਸ ਅਰੈਸਟ ਦੀ ਕਿਉਂ ਲੋੜ ਹੈ।
ਹੂੰ
ਤੇ ਉਹ ਸਾਡੀ ਬਹੁਤ ਵੱਡੀ ਇੱਕ ਜਿੱਤ ਸੀਗੀ ਤੇ ਹਸਬੈਂਡ ਦੀ ਜਿਹੜੀ ਗ੍ਰਿਫਤਾਰੀ ਸੀ ਉਹ ਘਟ ਗਈ।
ਹੂੰ
ਦੋ ਹਜ਼ਾਰ ਚੌਦਾਂ ਦੇ ਵਿੱਚ ਹੀ ਜਿਹੜਾ ਸਾਡੀ ਕੇਂਦਰੀ ਸਰਕਾਰ ਸੀਗੀ ਉਹ ਇੱਕ I R B M ਦਾ ਕਾਨੂੰਨ ਲੈ ਕੇ ਆਉਣ ਲੱਗੀ ਸੀਗੀ। I R B M ਦੇ ਕਾਨੂੰਨ ਦੇ ਵਿੱਚ ਕੀ ਸੀਗਾ ਕਿ ਜਿਹੜੀ ਵੀ ਹਸਬੈਂਡ ਦੀ ਪ੍ਰਾਪਰਟੀ ਸੀਗੀ ਉਹਦੇ ਵਿੱਚ ਉਹਦੀ ਵਾਈਫ ਦਾ ਇਮੀਡੀਏਟਲੀ ਪੰਜਾਹ ਪਰਸੈਂਟ ਦਾ ਸ਼ੇਅਰ ਉਹ ਹੋ ਜਾਣਾ ਸੀ। ਉਹ ਬਿੱਲ ਰਾਜ ਸਭਾ 'ਚ ਪਾਰਿਤ ਹੋ ਗਿਆ। ਦੋ ਹਜ਼ਾਰ ਚੌਦਾਂ ਦੇ ਵਿੱਚ ਅਸੀਂ ਕਈ ਪਾਰਲੀਮੈਂਟਰੀਅਨਸ ਨੂੰ ਮਿਲੇ, ਅਸੀਂ ਐਸ ਐਮ ਐਸ ਕੈਂਪੇਨ ਕੀਤੀ, ਅਸੀਂ ਮਿਨਿਸਟਰਸ ਨੂੰ ਮਿਲੇ, ਅਸੀਂ ਦਿੱਲੀ ਦੇ ਵਿੱਚ ਕਈ ਮਿਨਿਸਟਰਸ ਨੂੰ ਆਪਣੇ ਮੈਮੋਰੈਂਡਮ ਦਿੱਤੇ। ਉਹ ਜਦੋਂ ਅਸੀਂ ਪ੍ਰੈਜੈਂਟੇਸ਼ਨ ਦਿੱਤੀਆਂ ਤੇ ਉਹ ਅਸੀਂ ਉਸ I R B M ਦੇ ਕਾਨੂੰਨ ਨੂੰ ਲਿਆਉਣ ਦੇ ਵਿੱਚ ਜਿਹੜਾ ਜਿਹੜਾ ਉਹ ਕਾਨੂੰਨ ਅਸੀਂ ਲਿਆਉਣ ਤੋਂ ਰੋਕਿਆ ਇਸ ਦੇਸ਼ ਦੇ ਵਿੱਚ, ਔਰ ਇਹ ਵੀ ਸਾਡੀ ਬਹੁਤ ਵੱਡੀ ਜਿੱਤ ਸੀਗੀ। ਇਸ ਤਰ੍ਹਾਂ ਅਸੀਂ ਹੌਲੀ ਹੌਲੀ ਦੇਸ਼ ਦੇ ਵਿੱਚ ਕੰਮ ਕਰੀ ਗਏ।
ਬਿਲਕੁਲ ਬਿਲਕੁਲ। ਤੁਸੀਂ ਬਹੁਤ ਲੰਬੇ ਸਫ਼ਰ ਦੀ ਗੱਲ ਕੀਤੀ ਤੇ ਤੁਸੀਂ ਖਾਸ ਕਰਕੇ ਡੌਰੀ ਸਿਸਟਮ ਦਾ ਵੀ ਇੱਕ ਹਵਾਲਾ ਦਿੱਤਾ ਕਿ ਉਹਦੇ ਕਰਕੇ ਕਈ ਵਾਰੀ ਔਰਤਾਂ ਆਪਣੀ ਜਿਹੜੇ ਹੱਕ, ਜਿਹੜੇ ਆਪਣੇ ਮਿਲੇ ਹੱਕ ਹੈ, ਉਹਨਾਂ ਦਾ ਇਸ ਤਰ੍ਹਾਂ ਇਸਤੇਮਾਲ ਕਰਦੀਆਂ ਨੇ, ਜਿਸ ਨਾਲ ਜਿਹੜਾ ਇੱਕ ਠੇਸ ਜਜ਼ਬਾਤੀ ਤੌਰ ਤੇ ਮਰਦ ਨੂੰ ਪਹੁੰਚਦੀ ਹੈ ਤੇ ਨਾਲ ਹੀ ਸਮਾਜਿਕ ਤੌਰ ਤੇ ਵੀ ਉਹਨਾਂ ਨੂੰ ਜਿਹੜੀਆਂ ਕੁਝ ਚੁਣੌਤੀਆਂ ਨੇ ਉਹ ਵੇਖਣੀਆਂ ਪੈਂਦੀਆਂ। ਇਸ ਤੋਂ ਇਲਾਵਾ ਤੁਹਾਨੂੰ ਕੀ ਲੱਗਦਾ ਕਿ ਮਰਦ ਕਮਿਸ਼ਨ, ਤੁਸੀਂ ਕਿਹਾ ਨਾ ਆਵਾਜ਼ ਮਰਦ ਦੇ ਹੱਕਾਂ ਦੀ, ਤੁਸੀਂ ਇੱਕ ਉਸ ਸਲੋਗਨ ਹੈ ਤੁਹਾਡੀ ਸੰਸਥਾ ਦਾ ਜਿਹਦੇ ਵਿੱਚ ਤੁਸੀਂ ਸੇਵ ਇੰਡੀਅਨ ਫੈਮਿਲੀ ਦੀ ਗੱਲ ਕਰਦੇ ਹੋ, ਉਹਦੇ ਵਿੱਚ ਤੁਸੀਂ ਸਲੋਗਨ ਦਿੱਤਾ ਕਿ ਆਵਾਜ਼ ਮਰਦ ਦੇ ਹੱਕਾਂ ਦੀ। ਹੋਰ ਕਿੱਥੇ ਕਿੱਥੇ ਤੁਹਾਨੂੰ ਲੱਗਦਾ ਕਿ ਔਰਤਾਂ ਇਸ ਤਰ੍ਹਾਂ ਦਾ ਕਦਮ ਚੁੱਕਦੀਆਂ ਨੇ ਕਿ ਮਜਬੂਰ ਹੋ ਕੇ ਮਰਦਾਂ ਨੂੰ ਇਸ ਤਰ੍ਹਾਂ ਦਾ ਮਰਦ ਕਮਿਸ਼ਨ ਬਣਾਉਣਾ ਪਿਆ? ਬੜੀ ਇਸ ਵੇਲੇ ਭਖਦਾ ਮਸਲਾ ਹੈ ਕਿ ਕਿਉਂ ਲੋੜ ਪਈ ਤੁਹਾਨੂੰ, ਇਸ ਤੋਂ ਇਲਾਵਾ ਹੋਰ ਕਿਹੜੇ ਮਸਲੇ ਸੀ?
ਦੇਖੋ, ਪਹਿਲੇ ਤਾਂ ਮੈਂ ਤੁਹਾਨੂੰ ਕਲੀਅਰ ਕਰਨਾ ਚਾਹੁੰਦਾ ਕਿ ਅਸੀਂ ਮਹਿਲਾਵਾਂ ਦੇ ਬਿਲਕੁਲ ਵੀ ਅਗੇਂਸਟ ਨਹੀਂ ਹੈ।
ਹਾਂ।
ਸਾਡਾ ਇੱਕੋ ਹੀ ਮਕਸਦ ਹੈ ਕਿ ਜਿਹੜੇ ਸਾਡੇ ਦੇਸ਼ ਦੇ ਵਿੱਚ ਜੈਂਡਰ ਬੇਸਡ ਲਾਜ਼ ਨੇ ਉਹਨਾਂ ਨੂੰ ਜੈਂਡਰ ਨਿਊਟਰਲ ਕੀਤਾ ਜਾਵੇ।
ਹੂੰ
ਜਿਹੜਾ ਵੀ ਦੋਸ਼ੀ ਹੈ, ਚਾਹੇ ਉਹ ਪੁਰਸ਼ ਹੈ ਚਾਹੇ ਮਹਿਲਾ ਹੈ, ਉਹਨੂੰ ਉਹਦੀ ਸਜ਼ਾ ਮਿਲਣੀ ਚਾਹੀਦੀ।
ਬਿਲਕੁਲ। ਹੂੰ
ਪਰ ਉਸ ਕਾਨੂੰਨਾਂ ਦੇ ਨਾਲ ਹੋ ਕੀ ਰਿਹਾ ਹੈ ਕਿ ਜਿਹੜੇ ਨਿਰਦੋਸ਼ ਪਤੀ ਨੇ ਜਾਂ ਉਹਦੀ ਫੈਮਿਲੀਜ਼ ਨੇ, ਉਹਨਾਂ ਨਾਲ ਜਿਹੜੀ ਹੈ ਬਹੁਤ ਜ਼ਿਆਦਾ ਜਿਹੜਾ ਧੱਕਾ ਸਾਡੇ ਦੇਸ਼ ਦੇ ਵਿੱਚ ਹੋ ਰਿਹਾ ਹੈ ਬਰਾਬਰੀ ਦੇ ਨਾਮ ਤੇ।
ਹੂੰ
ਸਾਡੇ ਸੰਵਿਧਾਨ ਨੇ ਪੁਰਸ਼ਾਂ ਨੂੰ ਕੁਝ ਜਿਹੜੇ ਨੇ ਉਹ ਹੱਕ ਦਿੱਤੇ ਨੇ, ਜਿੱਦਾਂ ਸਾਡਾ ਆਰਟੀਕਲ ਚੌਦਾਂ ਹੈ, ਉਹ ਕਹਿੰਦਾ ਹੈ ਇਕੁਐਲਿਟੀ ਬਿਫੋਰ ਲਾਅ। ਬਟ ਸਾਡੇ ਦੇਸ਼ ਦੇ ਵਿੱਚ ਇਕੁਐਲਿਟੀ ਬਿਫੋਰ ਲਾਅ ਨਹੀਂ ਹੈਗੀ, ਕਿਉਂਕਿ ਸਾਡੇ ਦੇਸ਼ ਦੇ ਵਿੱਚ ਤੁਸੀਂ ਦੇਖੋ ਜਿਹੜੇ ਲਾਜ਼ ਨੇ ਉਹ ਜੈਂਡਰ ਬੇਸਡ ਨੇ, ਉਹਨਾਂ ਦਾ ਝੁਕਾਵ ਇੱਕ ਪਾਸੇ ਬਹੁਤ ਜ਼ਿਆਦਾ ਹੈ।
ਬਿਲਕੁਲ।
ਉਹਦੇ ਕਰਕੇ ਜਿਹੜਾ ਹੈਗਾ ਹੁਣ ਦੇਖਣ ਨੂੰ ਮਿਲ ਰਿਹਾ ਕਿ ਬਹੁਤ ਜ਼ਿਆਦਾ ਉਹਦਾ ਮਿਸਯੂਜ਼ ਜਿਹੜਾ ਉਹ ਸਾਡੇ ਦੇਸ਼ ਦੇ ਵਿੱਚ ਵੱਧ ਗਿਆ ਹੈ।
ਹੂੰ
ਕਿਉਂਕਿ ਹੋ ਕੀ ਰਿਹਾ ਹੈ, ਮਿਸਯੂਜ਼ ਵਧਣ ਕਰਕੇ ਜਿਹੜੀ ਉਹਦੀ ਉਹਦੇ ਦੇ ਕਰਕੇ ਜਦੋਂ ਤੱਕ ਕੋਈ ਸਟ੍ਰਿੰਜੈਂਟ ਪਨਿਸ਼ਮੈਂਟ ਦਾ ਉਹਦੇ ਵਿੱਚ ਪ੍ਰੋਵੀਜ਼ਨ ਨਹੀਂ ਹੈ ਜਾਂ ਜੁਰਮਾਨੇ ਦਾ ਉਹਦੇ ਵਿੱਚ ਕੋਈ ਪ੍ਰੋਵੀਜ਼ਨ ਨਹੀਂ ਹੈ, ਉਹਦੇ ਕਰਕੇ ਉਹਦੇ ਵੱਡੇ ਪੱਧਰ ਤੇ ਦੁਰਵਰਤੋਂ ਹੋ ਰਹੀ ਹੈ।
ਹੂੰ ਹੂੰ
ਜਿੱਦਾਂ ਸਾਡੇ ਦੇਸ਼ ਦੇ ਵਿੱਚ ਚਾਰ ਸੌ ਅਠਾਨਵੇਂ ਦਾ ਡਾਊਰੀ ਐਕਟ ਬਣਿਆ ਹੈ, ਤੁਸੀਂ ਦੇਖੋ ਕਿ ਡਾਊਰੀ ਐਕਟ ਜਿਹੜੇ ਦੋ ਹਜ਼ਾਰ ਬਾਈ ਦੇ ਸਾਡੇ ਸਾਹਮਣੇ ਐਨ ਸੀ ਆਰ ਬੀ ਦੇ ਆંકੜੇ ਨੇ, ਉਹਦੇ ਵਿੱਚ ਤੁਸੀਂ ਦੇਖੋ ਕਿ ਪੰਦਰਾਂ ਪਰਸੈਂਟ ਜਾਂ ਸੋਲਾਂ ਪਰਸੈਂਟ ਜਿਹੜੀ ਹੈ ਉਹ ਕਨਵਿਕਸ਼ਨ ਰੇਟ ਹੈ, ਪਚਾਸੀ ਪਰਸੈਂਟ ਜਿਹੜੇ ਐਕੁਇਟਲ ਰੇਟ ਨੇ, ਉਹ ਕਿੰਨੀ ਜ਼ਿਆਦਾ ਐਕੁਇਟਲ ਰੇਟ ਹੈ।
ਹੂੰ
ਇਹਦੇ ਇਹਦਾ ਮਤਲਬ ਇਹ ਹੈ ਕਿ ਸਾਡੇ ਦੇਸ਼ ਦੇ ਵਿੱਚ ਕਾਨੂੰਨਾਂ ਦੀ ਦੁਰਵਰਤੋਂ ਹੋ ਰਹੀ ਹੈ। ਜੇ ਅਸੀਂ ਤਿੰਨ ਸੌ ਛਿਹੱਤਰ ਰੇਪ ਦੇ ਜਿਹੜਾ ਘਿਨੌਨਾ ਜੁਰਮ ਹੈ ਉਹਦੀ ਗੱਲ ਕਰੀਏ, ਉਹਦੇ ਵੀ ਲਗਭਗ ਪੱਚੀ ਪਰਸੈਂਟ ਜਿਹੜੀ ਹੈ ਕਨਵਿਕਸ਼ਨ ਰੇਟ ਤੇ ਪਚੱਤਰ ਪਰਸੈਂਟ ਲਗਭਗ ਜਿਹੜਾ ਉਹ ਉਹਦਾ ਐਕੁਇਟਲ ਰੇਟ ਹੈ। ਇਹਦਾ ਮਤਲਬ ਕਿ ਉਹ ਉਹ ਵੀ ਜਿਹੜੇ ਕਾਨੂੰਨਾਂ ਦਾ ਜਿਹੜਾ ਦੁਰਉਪਯੋਗ ਰੇਪ ਲਾਜ਼ ਦਾ ਹੋ ਰਿਹਾ, ਜਿੱਦਾਂ ਐਕਸਟੋਰਸ਼ਨ ਕਰਕੇ ਹੋ ਰਿਹਾ ਹੈ, ਕੋਈ ਜ਼ਮੀਨੀ ਵਿਵਾਦ ਹੈ ਉਹਦੇ ਕਰਕੇ ਜਿਹੜਾ ਹੋ ਰਿਹਾ ਹੈ। ਅੱਜ ਕੱਲ੍ਹ ਤੁਸੀਂ ਦੇਖੋ ਕਿ ਕਈ ਸਕੈਮਸ ਜਿਹੜੇ ਨੇ ਚੱਲ ਰਹੇ ਨੇ, ਉਹਦੇ ਕਰਕੇ ਵੀ ਜਿਹੜਾ ਇਨ ਲਾਜ਼ ਦਾ ਜਿਹੜਾ ਮਿਸਯੂਜ਼ ਹੋ ਰਿਹਾ ਹੈ। ਜਦ ਕਿ ਸਾਡੇ ਲਾਅ ਦੇ ਵਿੱਚ ਪੁਲਿਸ ਕੋਲ ਪਾਵਰ ਹੈਗੀ ਹੈ ਕਿ ਜੇ ਤੁਹਾਨੂੰ ਲੱਗਦਾ ਹੈ ਕਿ ਕੋਈ ਤੁਹਾਡੇ ਕੋਲ ਝੂਠੀ ਦਰਖਾਸਤ ਲੈ ਕੇ ਆਂਦਾ ਹੈ, ਤੁਸੀਂ ਉਹਦੇ ਉੱਤੇ ਇੱਕ ਸੌ ਬਿਆਸੀ ਦਾ ਪਰਚਾ ਕਰ ਸਕਦੇ ਹੋ। ਪਰ ਸ਼ਾਇਦ ਹੀ ਕੋਈ ਇਸ ਤਰ੍ਹਾਂ ਦੀ ਕੋਈ ਜਿਹੜੀ ਹੈਗੀ ਹੈ ਪੁਲਿਸ ਨੇ ਜਿਹੜਾ ਉਹਦੇ ਤੇ ਕਾਰਵਾਈ ਕੀਤੀ ਹੋਏਗੀ ਤੇ ਮਹਿਲਾ ਤੇ ਉਹਨੇ ਇੱਕ ਸੌ ਬਿਆਸੀ ਦਾ ਪਰਚਾ ਕੀਤਾ ਹੋਏਗਾ। ਬੜੇ ਦੁਰਭਾਗੇ ਦੀ ਸਾਡੇ ਵਾਸਤੇ ਇਹ ਗੱਲ ਹੈ।
ਮਤਲਬ ਤੁਸੀਂ ਜਿੱਥੇ ਐਮ ਬੀ ਏ ਦੇ ਸਟੂਡੈਂਟ ਹੋ, ਨਾਲ ਤੁਸੀਂ ਕਾਨੂੰਨ ਦੀ ਵੀ ਮੁਕੰਮਲ ਜਾਣਕਾਰੀ ਰੱਖਦੇ ਹੋ। ਜਿਸ ਤਰ੍ਹਾਂ ਤੁਹਾਡੀ ਗੱਲਬਾਤ ਤੋਂ ਸਾਨੂੰ ਲੱਗ ਰਿਹਾ ਕਿ ਤੁਸੀਂ ਉਸ ਕਾਨੂੰਨ ਦੀ ਪੜ੍ਹਾਈ ਨੂੰ ਵੀ ਬਹੁਤ ਨੇੜਿਓਂ ਦੇਖਿਆ, ਜਿਸ ਦੇ ਨਾਲ ਤੁਸੀਂ ਜਿਹੜੇ ਹੱਕਾਂ ਦੀ ਗੱਲ ਕਰਦੇ ਹੋ, ਚਾਹੇ ਔਰਤ ਦੇ ਹੱਕ ਹੋਣ ਚਾਹੇ ਮਰਦ ਦੇ ਹੱਕ ਹੋਣ, ਉਹਦੇ ਵਿੱਚ ਕਿਸੇ ਨੂੰ ਕਿਸੇ ਦੇ ਹੱਕ ਤੇ ਜਿਹੜਾ ਨਾ ਕਹਿੰਦੇ ਡਾਕਾ ਨਹੀਂ ਮਾਰਨਾ ਚਾਹੀਦਾ, ਉਹ ਗੱਲ ਜਿਹੜੀ ਆ ਉਹ ਬਹੁਤ ਜ਼ਿਆਦਾ ਤੁਸੀਂ ਗੱਲਬਾਤ 'ਚ ਉੱਭਰ ਕੇ ਆ ਰਹੀ ਹੈ। ਤੇ ਰੋਹਿਤ ਜੀ, ਔਰਤ ਮਰਦ ਦੀ ਜਿਹੜੀ ਬਰਾਬਰਤਾ ਦੀ ਤਾਂ ਅਸੀਂ ਕਹਿੰਦੇ ਹਾਂ ਕਿ ਤੁਹਾਡੀ ਸੰਸਥਾ ਵੀ ਔਰਤ ਮਰਦ ਬਰਾਬਰਤਾ ਦੀ ਗੱਲ ਕਰਦੀ ਹੈ। ਬਿਲਕੁਲ ਤੁਸੀਂ ਸਪਸ਼ਟ ਕੀਤਾ ਕਿ ਔਰਤ ਮਰਦ ਵਿਰੋਧ ਦੀ ਗੱਲ ਨਹੀਂ ਹੈਗੀ, ਇੱਥੇ ਬਰਾਬਰਤਾ ਦੀ ਗੱਲ ਹੈ ਕਿ ਦੋਨੋਂ ਇੱਕ ਸਿੱਕੇ, ਜੇਕਰ ਇੱਕ ਗੱਡੀ ਦੇ ਦੋ ਪਹੀਏ ਨੇ ਤੇ ਉਹ ਇੱਕ ਬੈਲੈਂਸ ਦੇ ਵਿੱਚ ਚੱਲਣ ਤੇ ਜ਼ਿੰਦਗੀ ਸੁਖਾਵੀਂ ਬਣ ਜਾਂਦੀ ਹੈ। ਤੇ ਹੋਰ ਤੁਹਾਡੇ ਕੋਲ ਕੋਈ ਇਸ ਤਰ੍ਹਾਂ ਦੇ ਅੰਕੜੇ ਹੋਣਗੇ ਜਿਹਦੇ ਵਿੱਚ ਬਹੁਤ ਸਾਰੇ ਮਰਦ ਜਿਹੜੇ ਨੇ, ਬਹੁਤ ਸਾਰੇ ਨੌਜਵਾਨ ਜਿਹੜੇ ਨੇ, ਉਹਨਾਂ ਨੂੰ ਇਸ ਤਰ੍ਹਾਂ ਦੀਆਂ ਸਥਿਤੀਆਂ ਦਾ ਸਾਹਮਣਾ ਕਰਨਾ ਪਿਆ ਕਿ ਮਰਦ ਕਮਿਸ਼ਨ ਨਾਲ ਉਹਨਾਂ ਕੋਲ ਉਹਨਾਂ ਨੂੰ ਆਪਣੀ ਦਰਖਾਸਤ ਕਰਨੀ ਪਈ, ਕਿੱਦਾਂ ਦੀਆਂ ਤੁਹਾਨੂੰ ਮੁਸ਼ਕਲਾਂ ਲੱਗਦਾ ਕਿ ਆਉਂਦੀਆਂ ਨੇ ਸਾਡੇ ਉਹਨਾਂ ਭਰਾਵਾਂ ਨੂੰ ਜਿਹੜੇ ਤੁਹਾਡੇ ਤੱਕ ਪਹੁੰਚ ਕਰਦੇ ਨੇ? ਤੁਸੀਂ ਸੰਖੇਪ ਚ ਸਾਨੂੰ ਦੱਸੋ ਕਿਸ ਕਿਸ ਤਰ੍ਹਾਂ ਦੀਆਂ ਮੁਸ਼ਕਲਾਂ ਦਾ ਸਾਹਮਣਾ ਕਰਦੇ?
ਦੇਖੋ ਦੇਖੋ ਜਦੋਂ ਅਸੀਂ ਲਿੰਗ ਸਮਾਨਤਾ ਦੀ ਗੱਲ ਕਰਦੇ ਹਾਂ ਨਾ, ਤੇ ਜਦੋਂ ਅਸੀਂ ਲਿੰਗ ਸਮਾਨਤਾ ਦੀ ਗੱਲ ਕਰਦੇ ਹਾਂ, ਜਦੋਂ ਅਸੀਂ ਲਿੰਗ ਸਮਾਨਤਾ ਨੂੰ ਲੈ ਕੇ ਚੱਲਾਂਗੇ ਤੇ ਇੱਕ ਸਭਿਅ ਸਮਾਜ ਸਾਡੇ ਵਾਸਤੇ ਬਣੇਗਾ।
ਹਮ ਹਮ
ਮਹਿਲਾ ਤੇ ਪੁਰਸ਼, ਜਿੱਦਾਂ ਤੁਸੀਂ ਕਿਹਾ ਕਿ ਵੀ ਇੱਕ ਗੱਡੀ ਦੇ ਦੋ ਪਹੀਏ ਨੇ, ਗੱਡੀ ਤਾਂ ਹੀ ਚੱਲੇਗੀ ਜੇ ਅਸੀਂ ਦੋਨਾਂ ਨੂੰ ਬਰਾਬਰ ਲੈ ਕੇ ਚੱਲਾਂਗੇ। ਇੱਕ ਧਿਰ ਨੂੰ ਵਧਾ ਕੇ ਦੂਜੇ ਧਿਰ ਨੂੰ ਜੇ ਅਸੀਂ ਗਿਰਾਵਾਂਗੇ ਤੇ ਉਹਦੇ ਨਾਲ ਕੀ ਹੋਏਗਾ, ਸਾਡੇ ਸਮਾਜ ਦੇ ਵਿੱਚ ਜਿਹੜਾ ਹੈ ਉਹ ਇੰਬੈਲੈਂਸ ਸਾਡੇ ਸਮਾਜ ਦੇ ਵਿੱਚ ਆ ਜਾਏਗਾ। ਹੁਣ ਤੁਸੀਂ ਦੇਖੋ ਕਿ ਸਾਡੇ ਜਿਹੜੇ ਐਨ ਸੀ ਆਰ ਬੀ ਦੇ ਦੋ ਹਜ਼ਾਰ ਬਾਈ ਦੇ ਆંકੜੇ ਹੈ, ਉਹਦੇ ਉਸ ਆંਕੜਿਆਂ ਦੇ ਮੁਤਾਬਿਕ ਜੇ ਅਸੀਂ ਦੇਖੀਏ ਤੇ ਇੱਕ ਲੱਖ ਬਾਈ ਹਜ਼ਾਰ ਪੁਰਸ਼ ਜਿਹੜਾ ਹੈ ਉਹ ਹਰ ਸਾਲ ਆਤਮ ਹੱਤਿਆ ਕਰ ਰਿਹਾ ਹੈ ਤੇ ਲਗਭਗ ਪਚਾਸੀ ਹਜ਼ਾਰ ਜਿਹੜੇ ਹਸਬੈਂਡ ਉਹ ਹਰ ਸਾਲ ਆਤਮ ਹੱਤਿਆ ਕਰ ਰਹੇ ਨੇ। ਇਹ ਜਿਹੜਾ ਹੈ ਆંਕੜਾ ਹੈ, ਇਹ ਮਹਿਲਾਵਾਂ ਦੇ ਆંਕੜਾਂ ਤੋਂ ਲਗਭਗ ਤਿੰਨ ਗੁਣਾ ਜ਼ਿਆਦਾ ਹੈ। ਪਹਿਲੇ ਜੇ ਅਸੀਂ ਦਸ ਸਾਲ ਪਹਿਲੇ ਦੇਖੀਏ ਤੇ ਦਸ ਸਾਲ ਪਹਿਲੇ ਕੀ ਹੁੰਦਾ ਸੀ, ਇਹ ਆંਕੜੇ ਬਰਾਬਰ ਹੁੰਦੇ ਸੀ, ਪਰ ਹੁਣ ਇਹ ਆંਕੜੇ ਲਗਭਗ ਤਿੰਨ ਗੁਣਾ ਜ਼ਿਆਦਾ ਜਿਹੜੇ ਉਹ ਵੱਧ ਗਏ ਨੇ। ਔਰ ਵਧਣ ਦਾ ਜਿਹੜਾ ਜ਼ਿਆਦਾ ਦੇਖੋਗੇ ਉਹ ਕੀ ਹੈ ਕਿ ਜਦੋਂ ਅਸੀਂ ਜ਼ਿਆਦਾ ਕਿਸੇ ਨੂੰ ਇੰਪਾਵਰ ਇੰਪਾਵਰ ਇੰਪਾਵਰ, ਜਦੋਂ ਅਸੀਂ ਬੇਟੀ ਬਚਾਉਣ ਦੀ ਗੱਲ ਕਰਦੇ ਹਾਂ ਤੇ ਸਾਨੂੰ ਬੇਟਾ ਬਚਾਉਣ ਦੀ ਗੱਲ ਵੀ ਬਰਾਬਰ ਜਿਹੜੀ ਹੈ ਉਹ ਕਰਨੀ ਚਾਹੀਦੀ ਹੈ, ਕਿਉਂਕਿ ਜਿਸ ਤਰੀਕੇ ਨਾਲ ਬੱਚਿਆਂ ਦਾ, ਮੁੰਡਿਆਂ ਦਾ ਜਿਹੜਾ ਮੇਲ ਡ੍ਰੌਪ ਆਊਟ ਹੈ, ਉਹ ਚੁਰੰਜਾ ਪਰਸੈਂਟ ਹੈ। ਉਹਦੀ ਗੱਲ ਕੋਈ ਨਹੀਂ ਕਰਦਾ ਕਿਉਂਕਿ ਉਹ ਆંકੜੇ ਸਾਹਮਣੇ ਨਹੀਂ ਰੱਖੇ ਜਾਂਦੇ। ਕਿਉਂਕਿ ਇਹ ਹੁਣ ਅਸੀਂ ਚਲੋ ਮੀਡੀਆ ਦਾ ਬਹੁਤ ਸ਼ੁਕਰਗੁਜ਼ਾਰ ਕਰਨੇ ਆ ਕਿ ਪਿਛਲੇ ਛੇ ਸੱਤ ਮਹੀਨੇ ਤੋਂ ਕਾਫੀ ਜ਼ਿਆਦਾ ਅਵੇਅਰਨੈਸ ਸਾਡੇ ਦੇਸ਼ ਦੇ ਵਿੱਚ ਆਈ ਹੈ, ਅਤੁਲ ਸੁਭਾਸ਼ ਦੇ ਸੁਸਾਈਡ ਤੋਂ ਬਾਅਦ, ਕਿ ਬਈ ਇਸ ਇਸ ਦੇ ਉੱਤੇ ਗੱਲ ਹੋ ਰਹੀ ਹੈ। ਇੱਕ ਡਾਟਾ ਸਾਡੇ ਸਾਹਮਣੇ ਵੀ ਆਇਆ ਸੀ ਕਿ ਵੀ ਤੁਸੀਂ ਦੇਖੋ ਕਿ ਪਿਛਲੇ ਛੇ ਮਹੀਨੇ ਤੋਂ ਸੱਤ ਸੌ ਪਚਾਸੀ ਜਿਹੜੇ ਹਸਬੈਂਡ ਮਰਡਰ ਦੀ ਸਾਡੇ ਛੇ ਰਾਜਿਆਂ ਤੋਂ ਉਹਦੀ ਰਿਪੋਰਟਿੰਗ ਹੋਈ ਹੈ।
ਬਿਲਕੁਲ
ਤੇ ਇਸੇ ਕਰਕੇ ਸਾਡਾ ਅਸੀਂ ਕਈ ਸਾਲਾਂ ਤੋਂ ਸਰਕਾਰ ਤੋਂ ਮੰਗ ਕਰ ਰਹੇ ਹਾਂ, ਦੋ ਤਿੰਨ ਵਾਰੀ ਅਸੀਂ ਆਲਰੇਡੀ ਜੰਤਰ ਮੰਤਰ ਤੇ ਸੱਤਿਆਗ੍ਰਹਿ ਵੀ ਕਰ ਚੁੱਕੇ ਹਾਂ ਆਪਣੀ ਡਿਮਾਂਡਸ ਨੂੰ ਲੈ ਕੇ। ਅਸੀਂ ਪੁਰਸ਼ ਆਯੋਗ ਦੀ ਮੰਗ ਇਸ ਕਰਕੇ ਕਰ ਰਹੇ ਹਾਂ ਕਿਉਂਕਿ ਇਹ ਪੁਰਸ਼ਾਂ ਦੇ ਅਧਿਕਾਰਾਂ ਦੀ ਪਹਿਲੀ ਸੀੜ੍ਹੀ ਹੈ। ਅਸੀਂ ਇਹ ਨਹੀਂ ਕਵਾਂਗੇ ਕਿ ਬਈ ਜੇ ਪੁਰਸ਼ ਆਯੋਗ ਬਣ ਜਾਏਗਾ ਤੇ ਪੁਰਸ਼ਾਂ ਦੀ ਸਾਰੀ ਸਮੱਸਿਆ ਦਾ ਹੱਲ ਹੋ ਜਾਏਗਾ। ਨਹੀਂ, ਇਹ ਪਹਿਲੀ ਸੀੜ੍ਹੀ ਹੈ, ਕਿਉਂਕਿ ਤੁਸੀਂ ਦੇਖੋ ਕਿ ਪ੍ਰੋਸਟੇਟ ਕੈਂਸਰ ਜਿਹੜਾ ਹੈ ਉਹ ਪੁਰਸ਼ਾਂ ਦੇ ਵਿੱਚ ਕਾਫੀ ਤੇਜ਼ੀ ਨਾਲ ਵੱਧ ਰਿਹਾ, ਜਿਸ ਤਰ੍ਹਾਂ ਜਿਸ ਤਰ੍ਹਾਂ ਮਹਿਲਾਵਾਂ ਦੇ ਬ੍ਰੈਸਟ ਕੈਂਸਰ ਦੀ ਗੱਲ ਹੁੰਦੀ ਹੈ।
ਬਿਲਕੁਲ
ਪ੍ਰੋਸਟੇਟ ਕੈਂਸਰ ਦੀ ਤੁਸੀਂ ਗੱਲ ਬਹੁਤ ਘੱਟ ਸੁਣੀ ਹੋਣੀ ਹੈ, ਪਰ ਇਹ ਵੀ ਇੱਕ ਬਹੁਤ ਵੱਡਾ ਕੈਂਸਰ ਦੀ ਬਿਮਾਰੀ ਜਿਹੜੀ ਪੁਰਸ਼ਾਂ 'ਚ ਪਾਈ ਜਾਂਦੀ ਹੈ, ਉਹ ਵੀ ਵੱਡੇ ਪੱਧਰ ਤੇ ਜਿਹੜੀ ਉਹ ਵੱਧ ਰਹੀ ਹੈ। ਪ੍ਰੋਸਟੇਟ ਕੈਂਸਰ ਤੇ ਕੰਮ ਕਰਨ ਦੀ ਮੈਂ ਤੇ ਜ਼ਰੂਰਤ ਹੈ। ਪੁਰਸ਼ਾਂ ਦੀ ਮੈਂਟਲ ਹੈਲਥ ਦੇ ਮਾਨਸਿਕ ਜਿਹੜਾ ਉਹਦੇ ਤੇ ਗੱਲ ਕਰਨ ਦੀ ਜ਼ਰੂਰਤ ਹੈ। ਪੁਰਸ਼ਾਂ ਦੇ ਉੱਤੇ ਘਰੇਲੂ ਹਿੰਸਾ ਜਿਹੜੀ ਲਗਾਤਾਰ ਵੱਧ ਰਹੀ ਹੈ, ਉਹਦੇ ਤੇ ਗੱਲ ਕਰਨ ਦੀ ਜ਼ਰੂਰਤ ਹੈ। ਪੁਰਸ਼ਾਂ ਵਾਸਤੇ ਵੀ ਕੋਈ ਇਸ ਤਰੀਕੇ ਦੀ ਹੈਲਪਲਾਈਨ ਹੋਣੀ ਚਾਹੀਦੀ ਹੈ ਜਿਹਦੇ ਤੇ ਪੁਰਸ਼ ਆਪਣਾ ਦੁੱਖ ਦਰਦ ਜਿਹੜਾ ਸਾਂਝਾ ਕਰ ਸਕੇ, ਆਪਣੀ ਜਿਹੜੀ ਪ੍ਰਤਾੜਨਾ ਉਹਦੇ ਉਹਦੇ ਬਾਰੇ ਉਹ ਗੱਲ ਕਰ ਸਕੇ। ਇਹ ਜਿਹੜੀ ਇਸੇ ਜੇ ਕੋਈ ਇਸ ਤਰ੍ਹਾਂ ਦਾ ਪਲੇਟਫਾਰਮ ਮੈਨਸ ਕਮਿਸ਼ਨ ਜਾਂ ਪੁਰਸ਼ ਆਯੋਗ ਬਣੇਗਾ ਤੇ ਫਿਰ ਇਹ ਸਾਰੀਆਂ ਗੱਲਾਂ ਦਾ ਉਪਰਾਲਾ ਉਹ ਆਯੋਗ ਕਰ ਸਕਦਾ ਹੈ।
ਬਿਲਕੁਲ
ਜਿਹੜੇ ਸਾਡੇ ਦੇਸ਼ ਦੇ ਵਿੱਚ ਇੱਕ ਤਰਫਾ ਕਾਨੂੰਨ ਨੇ, ਉਹਨਾਂ ਨੂੰ ਜੈਂਡਰ ਨਿਊਟਰਲ ਕਰਨ ਵਾਸਤੇ ਵੀ ਜਿਹੜਾ ਹੈ ਉਹ ਆਯੋਗ ਪਹਿਲ ਕਰ ਸਕਦਾ ਹੈ।
ਬਿਲਕੁਲ
ਉਹ ਆਯੋਗ ਆਪਣੀ ਰਿਕਮੈਂਡੇਸ਼ਨ ਸਰਕਾਰ ਨੂੰ ਭੇਜ ਸਕਦਾ ਹੈ। ਜਿਹੜਾ ਐਕਸਕਲੂਸਿਵ ਸਟੇਟ ਨੂੰ ਤੇ ਸੈਂਟਰ ਨੂੰ ਜਿਹੜਾ ਆਰਟੀਕਲ ਪੰਦਰਾਂ ਤਿੰਨ, ਜਿਹਦੇ ਵਿੱਚ ਵੂਮਨ ਨੂੰ ਐਕਸਕਲੂਸਿਵ ਪਾਵਰ ਸਾਡੇ ਦੇਸ਼ ਦੇ ਵਿੱਚ ਦਿੱਤੀਆਂ ਗਈਆਂ, ਆਰਟੀਕਲ ਪੰਦਰਾਂ ਤਿੰਨ ਤੇ ਵੀ ਕੰਮ ਕਰਨ ਦੀ ਜ਼ਰੂਰਤ ਹੈ।
ਹਮ
ਉਹਦੇ ਉਹਨੂੰ ਵੀ ਜਿਹੜਾ ਬਹੁਤ ਨਿਊਟਰਲ ਕਰਨ ਦੀ ਜ਼ਰੂਰਤ ਹੈ, ਕਿਉਂਕਿ ਜਿਹੜੀ ਐਕਸਕਲੂਸਿਵ ਪਾਵਰ ਹੈ ਉਹਦੇ ਕਰਕੇ ਸਾਡੇ ਦੇਸ਼ ਦੇ ਵਿੱਚ ਕਾਫੀ ਜ਼ਿਆਦਾ ਅਨਰੈਸਟ ਜਿਹੜੀ ਹੈ ਹੋ ਰਹੀ ਹੈ। ਉਸੇ ਕਰਕੇ ਸਾਡੀ ਇਹ ਪਹਿਲੀ ਡਿਮਾਂਡ ਹੈ ਕਿ ਮੈਨਸ ਕਮਿਸ਼ਨ ਦਾ ਗਠਨ ਸਾਡੇ ਦੇਸ਼ ਦੇ ਵਿੱਚ ਹੋਣਾ ਚਾਹੀਦਾ ਹੈ। ਜਿਹੜੇ ਜੈਂਡਰ ਬੇਸਡ ਕਾਨੂੰਨ ਨੇ ਉਹਨਾਂ ਨੂੰ ਜੈਂਡਰ ਨਿਊਟਰਲ ਕਰਨਾ ਚਾਹੀਦਾ ਹੈ। ਪੁਰਸ਼ਾਂ ਵਾਸਤੇ ਵੀ ਕੋਈ ਬਜਟ ਦਾ ਜਿਹੜਾ ਹੈ ਉਹ ਉਹ ਪ੍ਰੋਵੀਜ਼ਨ ਜਿਹੜੀ ਹੈ ਸਰਕਾਰਾਂ ਨੂੰ ਕਰਨਾ ਚਾਹੀਦਾ ਹੈ। ਤੁਸੀਂ ਦੇਖੋ ਸਾਡੇ ਦੇ ਦੇਸ਼ ਦੇ ਵਿੱਚ ਮਹਿਲਾਵਾਂ ਨੂੰ ਬਹੁਤ ਬਹੁਤ ਵੱਡਾ ਬੈਂਕ ਵੋਟ ਬੈਂਕ ਦੇ ਤੌਰ ਤੇ ਦੇਖਿਆ ਜਾਂਦਾ ਹੈ, ਜਦ ਕਿ ਪੁਰਸ਼ਾਂ ਨੂੰ ਵੋਟ ਬੈਂਕ ਨਹੀਂ ਦੇਖਿਆ ਜਾਂਦਾ।
ਬਿਲਕੁਲ
ਤੁਸੀਂ ਦੇਖੋ ਬੱਸਾਂ ਦੇ ਵਿੱਚ ਰਾਈਡਸ ਫ੍ਰੀ ਹੈ, ਸਿਲੰਡਰ ਫ੍ਰੀ ਨੇ, ਵਿਦ ਪੈਨਸ਼ਨਾਂ ਦਿੱਤੀਆਂ ਜਾ ਰਹੀਆਂ, ਮਤਲਬ ਐਕਸਚੈਕ ਨੂੰ ਤੁਸੀਂ ਦੇਖੋ ਵਧਾ ਕੇ ਆਪਣੇ ਉੱਤੇ ਲੋਡ ਲੈ ਕੇ ਸਰਕਾਰਾਂ ਜਿਹੜੀਆਂ ਇਹ ਜਿਹੜੀਆਂ ਅਪੀਜ਼ਮੈਂਟ ਦੀਆਂ ਜਿਹੜੀਆਂ ਪਾਲਿਸੀਜ਼ ਹੈ ਉਹ ਚਲਾ ਰਹੀਆਂ।
ਯੈਸ ਹਮ
ਬਟ ਇਹ ਬੜਾ ਮੈਨੂੰ ਲੱਗਦਾ ਕਿ ਬਹੁਤ ਗਲਤ ਹੈ।
ਹਮ
ਜਦੋਂ ਅਸੀਂ ਸਮਾਨਤਾ ਦੀ ਗੱਲ ਕਰਦੇ ਹਾਂ ਤੇ ਸਾਨੂੰ ਦੋਨੋਂ ਲਿੰਗਾਂ ਨੂੰ ਜਿਹੜਾ ਹੈ ਉਹ ਬਰਾਬਰ ਵਧਾਉਣਾ ਚਾਹੀਦਾ ਹੈ ਤਾਂ ਕਿ ਸਮਾਜ ਜਿਹੜਾ ਉਹ ਸਭਿਅ ਸਮਾਜ ਬਣ ਜੇ। ਨਹੀਂ ਫਿਰ ਹੋਏਗਾ ਕਿ ਹੁਣ ਸਾਨੂੰ ਇਹ ਵੀ ਦੇਖਣ ਨੂੰ ਮਿਲ ਰਿਹਾ ਕਿ ਜਿਹੜੇ ਮੁੰਡੇ ਨੇ ਉਹ ਜਿਹੜੀ ਇਹ ਵਿਆਹ ਕਰਨ ਤੋਂ ਘਬਰਾ ਰਹੇ ਨੇ, ਉਹ ਡਰ ਰਹੇ ਨੇ।
ਹਮ ਹਮ
ਕਈ ਤੇ ਮੈਂ ਦੇਖਣ ਚ ਆ ਰਿਹਾ ਕਿ ਕਈ ਇਸ਼ਤਿਹਾਰ ਦੇ ਰਹੇ ਨੇ ਅਖਬਾਰਾਂ ਦੇ ਵਿੱਚ ਕਿ ਵੀ ਜੇ ਜਿਹਦੇ ਨਾਲ ਉਹਦੀ ਕੜਮਾਈ ਹੋ ਰਹੀ ਹੈ ਜਾਂ ਵਿਆਹ ਹੋ ਰਿਹਾ ਹੈ, ਉਹਦਾ ਕਿਤੇ ਪਹਿਲੇ ਕਿਸੇ ਨਾਲ ਕੋਈ ਐਕਸਟਰਾ ਮੈਰਿਟਲ ਅਫੇਅਰ ਤੇ ਨਹੀਂ। ਇਸ ਤਰੀਕੇ ਦਾ ਜਿਹੜੀ ਸਾਡੇ ਸਾਹਮਣੇ ਇਹ ਚੀਜ਼ਾਂ ਆ ਰਹੀਆਂ ਔਰ ਬੜੇ ਦੁੱਖ ਦੀ ਗੱਲ ਹੈ ਸਾਡੇ ਵਾਸਤੇ।
ਬਿਲਕੁਲ ਬਿਲਕੁਲ। ਤੁਸੀਂ ਬਹੁਤ ਧਰਾਤਲ ਲੈਵਲ ਦੀਆਂ, ਗਰਾਊਂਡ ਲੈਵਲ ਦੀਆਂ ਗੱਲਬਾਤ ਕਰ ਰਹੇ ਹੋ ਕਿ ਜਿਹਦੇ ਚ ਸੱਚੀ ਮੁੱਚੀ ਕੋਈ ਸਮੱਸਿਆਵਾਂ ਐਸੀਆਂ ਨੇ। ਤੇ ਰੋਹਿਤ ਚ ਅਕਸਰ ਹੁੰਦਾ ਕਿ ਔਰਤਾਂ ਤੇ ਆਪਣਾ ਦੁੱਖ ਰੋ ਕੇ ਸਾਂਝਾ ਕਰ ਲੈਂਦੀਆਂ, ਤੇ ਮੈਂ ਦੇਖਿਆ ਮਰਦ ਮਾਨਸਿਕਤਾ ਵੀ ਇਸ ਤਰ੍ਹਾਂ ਦੀ ਕਿ ਜੇ ਕਿਤੇ ਮਨ 'ਚ ਕੋਈ ਪਰੇਸ਼ਾਨੀ ਹੈ ਤੇ ਉਸ ਨੂੰ ਬਹੁਤੀ ਵਾਰ ਉਹ ਸਾਂਝਾ ਨਹੀਂ ਕਰਦੇ। ਕਈ ਵਾਰ ਆਪ ਉਹ ਸਮਝਦੇ ਕਿ ਜੇ ਮੈਂ ਗੱਲ ਸਾਂਝੀ ਕੀਤੀ ਤੇ ਮੈਨੂੰ ਇਹ ਕਮਜ਼ੋਰ ਸਮਝੇਗੀ ਔਰਤ, ਕਿ ਮੈਂ ਇਸ ਗੱਲੋਂ ਮਾਨਸਿਕ ਤੌਰ ਤੇ ਕਮਜ਼ੋਰ ਹਾਂ। ਤੇ ਇਹ ਇਹ ਥੋੜੀ ਜਿਹੀ ਮਰਦ ਮਾਨਸਿਕਤਾ ਨੂੰ ਵੀ ਬਦਲਣ ਦੀ ਲੋੜ ਹੈ ਨਾ, ਕਿ ਉਹ ਵੀ ਆਪਣੀ ਗੱਲ ਖੋਲ ਕੇ, ਜਿੱਦਾਂ ਔਰਤ ਰੋ ਕੇ ਦੁੱਖ ਸਾਂਝਾ ਕਰ ਲੈਂਦੀ ਹੈ, ਤੇ ਮਰਦ ਨੂੰ ਵੀ ਚਾਹੀਦਾ ਕਿ ਆਪਣੀ ਜਿਹੜੀ ਔਰਤ ਨਾਲ ਹਮਦਰਦੀ ਆ, ਉਹਨਾਂ ਨਾਲ ਜਿਹੜੀ ਗੱਲ ਕਰਨੀ ਆ, ਉਹ ਥੋੜਾ ਖੋਲ ਕੇ ਕਰੇ ਕਿ ਕੋਈ ਇਸ ਤਰ੍ਹਾਂ ਦਾ ਹੱਲ ਨਿਕਲਣ। ਤੁਸੀਂ ਦੱਸਿਆ ਕਿ ਮਾਨਸਿਕ ਬਲ ਦੇਣ ਵਾਸਤੇ ਵੀ ਤੁਹਾਡੀ ਜਿਹੜਾ ਮਰਦ ਕਮਿਸ਼ਨ ਹੈ ਉਹ ਬਣਨਾ ਚਾਹੀਦਾ, ਇੱਕ ਇਮੋਸ਼ਨਲੀ ਪਾਵਰਫੁਲ ਕਰਨ ਲਈ ਵੀ ਬਣਨਾ ਚਾਹੀਦਾ। ਤੇ ਹੋਰ ਜਿਹੜੀਆਂ ਚੁਣੌਤੀਆਂ ਇਸ ਤੋਂ ਇਲਾਵਾ ਜਿਹੜੀਆਂ ਅਸੀਂ ਗੱਲ ਕਰੀਏ, ਮੈਂ ਆਪਣੀਆਂ ਭੈਣਾਂ ਨੂੰ ਵੀ ਇਸ ਪ੍ਰੋਗਰਾਮ ਦਾ ਸੰਦੇਸ਼ ਦੇਵਾਂਗੀ ਕਿ ਨਾਰੀ ਸਿੱਖਿਆ, ਨਾਰੀ ਆਜ਼ਾਦੀ ਤੇ ਜਿਹੜੀ ਇੱਕ ਸਾਡੀ ਨਾਰੀ ਹੱਕ ਨੇ ਨਾ, ਉਹਨਾਂ ਨੂੰ ਯਾਦ ਰੱਖੋ, ਪਰ ਅਸੀਂ ਮਰਦ ਮਾਨਸਿਕਤਾ ਨੂੰ ਵੀ ਸਮਝਣ ਦੀ ਕੋਸ਼ਿਸ਼ ਕਰੀਏ ਕਿ ਉਹਨਾਂ ਨੂੰ ਵੀ ਤਾਂ ਪਰਿਵਾਰ ਦੇ ਵਿੱਚ ਬਣਦੀ ਜਗ੍ਹਾ, ਬਣਦਾ ਸਤਿਕਾਰ ਜਿਹੜਾ ਉਹ ਮਿਲਦਾ ਰਹਿਣਾ ਚਾਹੀਦਾ। ਇਹਦੇ ਬਾਰੇ ਤੁਸੀਂ ਆਪਣੇ ਪੱਖੋਂ ਕੀ ਕਹਿਣਾ ਚਾਹੋਗੇ ਕਿ ਕਿਸ ਤਰ੍ਹਾਂ ਸਾਨੂੰ ਵੀ?
ਦੇਖੋ, ਤੁਸੀਂ ਬਿਲਕੁਲ ਬਿਲਕੁਲ ਸਹੀ ਗੱਲ ਕੀਤੀ ਹੈ। ਜਿਹੜਾ ਪਰਿਵਾਰ ਦਾ ਤਾਣਾ ਬਾਣਾ ਹੈ, ਉਹ ਪੁਰਸ਼ ਤੇ ਮਹਿਲਾ ਦੋਨਾਂ ਨਾਲ ਚੱਲਦਾ ਹੈ। ਹਾਂ, ਤੁਸੀਂ ਬੜਾ ਇੱਕ ਅਮਿਤਾਭ ਬੱਚਨ ਦੀ ਫਿਲਮ ਦਾ ਡਾਇਲੌਗ ਸੀਗਾ ਕਿ "ਮਰਦ ਕੋ ਦਰਦ ਨਹੀਂ ਹੋਤਾ", ਔਰ ਇਹ ਡਾਇਲੌਗ ਜਿਹੜਾ ਹੈਗਾ, ਇਹ ਮਤਲਬ ਜਦੋਂ ਤੁਸੀਂ ਕਹਿ ਸਕਦੇ ਹੋ ਕਿ ਮਰਦ ਦੀ ਜੜ੍ਹਾਂ 'ਚ ਬਹਿ ਗਿਆ, ਕਿਉਂਕਿ ਇਹ ਵੀ ਦੇਖਿਆ ਜਾਂਦਾ ਹੈ ਕਿ ਬਈ ਪੁਰਸ਼ ਵਾਕਈ ਜਿਹੜਾ ਹੈ, ਉਹ ਕਹਿੰਦੇ "Men suffers in silence", ਪਰ ਅਸੀਂ ਕਹਿੰਦੇ ਹਾਂ, ਅਸੀਂ ਜਿਹੜਾ ਹੈਲਪਲਾਈਨ ਜਾਰੀ ਕੀਤਾ ਹੈ triple eight two four nine eight four nine eight, ਅਸੀਂ ਚਾਹੁੰਦੇ ਹਾਂ ਕਿ ਬਈ ਤੁਹਾਡੇ ਕੋਲ ਤੁਹਾਡੀ ਜਿਹੜੀ ਵੀ ਸਮੱਸਿਆ ਉਹ ਤੁਹਾਡੇ ਨਾਲ ਸਾਂਝੀ ਕਰੋ।
ਯੈਸ। ਹਮ
ਇਹ ਸਾਡਾ ਹੈਲਪਲਾਈਨ ਪੂਰੇ ਆਲ ਓਵਰ ਇੰਡੀਆ ਕੰਮ ਕਰਦਾ ਹੈ। ਇਹਦੇ ਵਿੱਚ ਅਸੀਂ ਵੱਖ-ਵੱਖ ਦੇਸ਼ਾਂ, ਸੌਰੀ, ਰਾਜਿਆਂ ਦੇ ਵਿੱਚ ਸਾਡੇ ਐਕਸਟੈਂਸ਼ਨ ਨੰਬਰ ਨੇ। ਜੇ ਤੁਸੀਂ ਪੰਜਾਬ 'ਚ ਜੁੜਨਾ ਹੈ, ਤੁਸੀਂ ਨਾਰਥ ਇੰਡੀਆ 'ਚ ਜੁੜਨਾ ਹੈ, ਤੁਸੀਂ ਦੋ ਜੁਆਇਨ ਡਾਇਲ ਕਰ ਸਕਦੇ ਹੋ। ਇਸ ਤਰੀਕਾ ਜਿੱਦਾਂ ਤੁਸੀਂ ਇਹ ਨੰਬਰ ਡਾਇਲ ਕਰੋਗੇ, ਤੁਹਾਨੂੰ ਵੱਖ-ਵੱਖ ਰਾਜਾਂ ਦੇ ਐਕਸਟੈਂਸ਼ਨ ਨੰਬਰ ਮਿਲਦੇ ਆ।
ਅਸੀਂ ਆਪਣੀ ਸਕਰੀਨ ਤੇ ਵੀ ਨੰਬਰ ਦਿਖਾ ਦੇਵਾਂਗੇ ਆਪਣੀ ਸਕਰੀਨ ਤੇ ਵੀ, ਤਾਂ ਜੋ ਦਰਸ਼ਕ ਜਿਹੜੇ ਆ ਉਹ ਨੋਟ ਕਰ ਲੈਣ, ਅਸੀਂ ਇਹਨੂੰ ਦਿਖਾ ਦੇਵਾਂਗੇ ਜ਼ਰੂਰ ਸਕਰੀਨ ਤੇ।
ਜਦੋਂ ਕੋਈ ਵੀ ਜੀ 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 ਜਦੋਂ ਸਾਡੇ ਹੈਲਪਲਾਈਨ ਤੇ ਕਾਲ ਆਉਂਦੀ ਹੈ, ਅਸੀਂ ਉਹਨੂੰ ਅਸੀਂ ਆਪਣੀ ਸਪਤਾਹਿਕ ਮੀਟਿੰਗ 'ਚ ਬੁਲਾਉਂਦੇ ਹਾਂ।
ਹਾਂਜੀ।
ਉੱਥੋਂ ਉਹਨੂੰ ਅਸੀਂ, ਕਿਉਂਕਿ ਪੁਰਸ਼ ਪਹਿਲੇ ਕੋਈ ਵੀ ਗੱਲ ਕਰਨ ਤੋਂ ਡਰਦਾ ਹੈ, ਘਬਰਾਉਂਦਾ ਹੈ ਕਿ ਬਈ ਮੈਂ ਜੇ ਬਾਹਰ ਗੱਲ ਕਰਾਂਗਾ ਤੇ ਮੇਰਾ ਕਿਤੇ ਮਖੌਲ ਨਾ ਉਡਾ ਜਾਏ, ਮੇਰੇ ਨਾਲ ਮਜ਼ਾਕ ਨਾ ਹੋ ਜੇ, ਮੇਰੀ ਜ਼ਿੰਦਗੀ ਜਿਹੜੀ ਹੈ ਉਹ ਉਹ ਉਹਦੇ ਉਹਦੇ ਕਰਕੇ ਕੋਈ ਮੇਰੇ ਉੱਤੇ ਕੋਈ ਇੱਕ ਹੋਰ ਲਾਂਛਨ ਨਾ ਲੱਗ ਜੇ।
ਹਮ
ਤੇ ਉਹਨੂੰ ਸਭ ਤੋਂ ਪਹਿਲੇ ਅਸੀਂ ਇੱਕ ਬੜੀ ਸੇਫ ਸਪੇਸ ਦਿੰਦੇ ਹਾਂ ਤਾਂ ਕਿ ਉਹ ਆਪਣੇ ਦਿਲ ਦੀ ਗੱਲ ਸਾਡੇ ਨਾਲ ਸਾਂਝੀ ਕਰ ਸਕੇ। ਉਹਨੂੰ ਸਟਰੈਂਥਨ ਕਰੀਦਾ, ਉਹਨੂੰ ਮੋਟੀਵੇਟ ਕਰੀਦਾ। ਫਿਰ ਉਸ ਤੋਂ ਬਾਅਦ ਜਦੋਂ ਸਾਨੂੰ ਲੱਗਦਾ ਕਿ ਉਹ ਆਪਣੇ ਪੈਰਾਂ ਤੇ ਖੜਾ ਹੋ ਗਿਆ, ਫਿਰ ਅਸੀਂ ਉਹਨੂੰ ਲੀਗਲੀ ਗਾਈਡ ਕਰਦੇ ਹਾਂ, ਸਪੋਰਟ ਕਰਦੇ ਹਾਂ। ਫਿਰ ਉਹਨੂੰ ਅਸੀਂ ਇੱਕ ਵਰੀਅਰ ਤੋਂ ਫਿਰ ਇੱਕ ਅਸੀਂ ਵਾਰੀਅਰ ਬਣਾਉਂਦੇ ਹਾਂ ਤਾਂ ਕਿ ਉਹ ਆਪਣੀ ਲੜਾਈ ਮਜ਼ਬੂਤੀ ਨਾਲ ਲੜ ਸਕੇ। ਤੇ ਮੇਰੀ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਸਾਰੇ ਪੁਰਸ਼ ਤੇ ਉਹਦੇ ਪਰਿਵਾਰਾਂ ਨਾਲ ਇੱਕ ਹੱਥ ਜੋੜ ਕੇ ਬੇਨਤੀ ਹੈ ਕਿ ਦੇਖੋ, ਜਿਹੜਾ ਸੁਸਾਈਡ ਹੈ ਉਹ ਕਿਸੇ ਚੀਜ਼ਾਂ ਚੀਜ਼ ਦਾ ਸਮਾਧਾਨ ਨਹੀਂ।
ਤਗੜੇ ਹੋਵੋ, ਤਗੜੇ ਹੋ ਕੇ ਆਪਣੀ ਜਿਹੜੀ ਤੁਹਾਡੇ ਉੱਤੇ ਜਿਹੜੀ ਦੁੱਖ ਆਇਆ ਹੈ ਉਹਨੂੰ ਲੜੋ। ਜਦੋਂ ਤੱਕ ਅਸੀਂ ਲੜਾਂਗੇ ਨਹੀਂ, ਆਪਣੇ ਦੁੱਖ ਦਰਦ ਨੂੰ ਕਿਸੇ ਨਾਲ ਸਾਂਝਾ ਕਰਾਂਗੇ ਨਹੀਂ, ਤੇ ਸਾਡੀ ਸਮੱਸਿਆ ਦਾ ਹੱਲ ਨਹੀਂ ਹੋਏਗਾ। ਤੁਸੀਂ ਸਾਡੇ ਨਾਲ ਜੁੜੋ, ਸਾਡੇ ਨਾਲ ਗੱਲ ਕਰੋ, ਅਸੀਂ ਤੁਹਾਨੂੰ ਇੱਕ ਸੇਫ ਸੇਫ ਸਪੇਸ ਦੇਵਾਂਗੇ ਜਿੱਥੇ ਤੁਸੀਂ ਆਪਣੀ ਗੱਲ ਸਾਡੇ ਨਾਲ ਸਾਂਝੀ ਕਰ ਸਕੋਗੇ। ਪਰ ਆਤਮ ਹੱਤਿਆ ਕਿਸੇ ਚੀਜ਼ ਦਾ ਹੱਕ ਨਹੀਂ, ਹੱਲ ਨਹੀਂ ਹੈਗਾ। ਤੇ ਤਗੜੇ ਹੋ ਕੇ ਤੁਸੀਂ ਆਪਣੀ ਜਿਹੜੀ ਤੁਹਾਡੇ ਉੱਤੇ ਜਿਹੜੀ ਮੁਸੀਬਤ ਆਈ ਹੈ ਉਹਨੂੰ ਤਗੜੇ ਹੋ ਕੇ ਲੜੋ। ਜੇ ਤੁਸੀਂ ਨਹੀਂ ਲੜੋਗੇ ਤੇ ਹੋਊਗਾ ਕੀ, ਜਿਹੜੇ ਆંકੜੇ ਆ ਉਹ ਲਗਾਤਾਰ ਵਧੀ ਜਾਣਗੇ ਤੇ ਸਰਕਾਰਾਂ ਤੱਕ ਅਸੀਂ ਆਪਣੀ ਗੱਲ ਨਹੀਂ ਪਹੁੰਚਾ ਪਾਵਾਂਗੇ। ਤੁਹਾਡੇ ਮਾਧਿਅਮ ਨਾਲ ਤੁਹਾਡੀ ਮਜ਼ਬੂਤੀ ਹੀ ਸਾਡਾ ਜਿਹੜਾ ਇੱਕ ਬਹੁਤ ਵੱਡੀ ਸਾਡੀ ਜਿੱਤ ਹੈ, ਤੇ ਤੁਸੀਂ ਸਾਰੇ ਮਜ਼ਬੂਤ ਹੋਵੋ ਤੇ ਤੁਹਾਡੀ ਮਜ਼ਬੂਤੀ ਸਾਡੇ ਨਾਲ ਬਹੁਤ ਜ਼ਰੂਰੀ ਚੀਜ਼ ਹੈ।
ਬਿਲਕੁਲ। ਤੇ ਰੋਹਿਤ ਜੀ, ਉਂਝ ਵੀ ਪੰਜਾਬੀ ਦੇ ਗੀਤਾਂ 'ਚ ਦੇਖੀਏ ਤੇ ਇੱਕ ਗੀਤ ਆਉਂਦਾ, ਅਸੀਂ ਦੋਵੇਂ ਰੁੱਸ ਬੈਠੇ ਤਾਂ ਮਨਾਊ ਕੌਣ। ਇੱਕ ਤਾਂ ਪਰਿਵਾਰਕ ਪੱਧਰ ਤੇ ਵੀ ਆਪਣੀਆਂ ਲੜਾਈਆਂ, ਆਪਣੇ ਝਗੜੇ ਜਿਹੜੇ ਆ ਉਹ ਖੁਦ ਖੁਦ ਦੋਵੇਂ ਨਿਪਟਾ ਲਈਏ ਤੇ ਮੇਰਾ ਖਿਆਲ ਹੈ ਫਿਰ ਕਿਸੇ ਵੀ ਕਮਿਸ਼ਨ ਕੋਲ ਜਾਣ ਦੀ ਲੋੜ ਨਹੀਂ ਪੈਂਦੀ। ਇਹ ਵੀ ਇੱਕ ਸੁਨੇਹਾ ਅਸੀਂ ਆਪਣੇ ਦਰਸ਼ਕਾਂ ਨੂੰ ਦੇਣਾ ਚਾਹਾਂਗੇ ਕਿ ਪਰਿਵਾਰਕ ਝਗੜੇ ਤੇ ਉਹਦੇ ਵਿੱਚ ਔਰਤਾਂ ਵੀ ਆਪਣੀ ਸਮਝਣ ਸਥਿਤੀ ਕਿ ਸਾਡਾ ਕੀ ਰੋਲ ਬਣਦਾ ਤੇ ਪਰਿਵਾਰ ਨੂੰ ਕਿਸ ਤਰ੍ਹਾਂ ਬੰਨ੍ਹ ਕੇ ਰੱਖਣਾ, ਕਿਉਂਕਿ ਤੁਹਾਡਾ ਜਿਹੜੀ ਸੰਸਥਾ ਆ ਸੇਵ ਇੰਡੀਅਨ ਫੈਮਿਲੀ, ਬੜਾ ਅੱਛਾ ਇਹਨਾਂ ਦਾ ਮਿਸ਼ਨ ਹੈ ਔਰ ਤੁਸੀਂ ਸੋਸ਼ਲ ਮੀਡੀਆ ਦੇ ਜ਼ਰੀਏ ਜੋ ਆਪਣਾ ਸੰਦੇਸ਼ ਵੀ ਦਿੰਦੇ ਹੋ। ਤੁਸੀਂ ਕੀ ਸਮਝਦੇ ਹੋ ਕਿ ਕੁਝ ਔਰਤ ਜਿਹੜੀਆਂ ਸਾਡੀਆਂ ਭੈਣਾਂ ਨੇ ਉਹ ਵੀ ਤੁਹਾਡੀ ਇਸ ਜਥੇਬੰਦੀ ਦਾ ਹਿੱਸਾ ਨੇ, ਉਹਨਾਂ ਦਾ ਵਿੱਚ ਆਉਣਾ ਤੁਹਾਨੂੰ ਕਿਸ ਤਰ੍ਹਾਂ ਲੱਗਦਾ ਕਿ ਇਸ ਜਥੇਬੰਦੀ ਨੂੰ ਕਿਸ ਤਰ੍ਹਾਂ ਦਾ ਹੁਲਾਰਾ ਦੇ ਸਕਦਾ, ਕਿਸ ਤਰ੍ਹਾਂ ਦਾ ਇਹਦੇ ਵਿੱਚ?
ਦੇਖੋ, ਸਾਡੀ ਵੀ ਜਿਹੜੀ ਸਾਡਾ ਜਿਹੜਾ ਪਰਿਵਾਰ, ਜਿੱਦਾਂ ਸਾਡਾ ਇੱਕ ਸੇਵ ਇੰਡੀਆ ਫੈਮਿਲੀ ਮੂਵਮੈਂਟ ਪਰਿਵਾਰ ਹੈ, ਉਹਦੇ ਵਿੱਚ ਸਾਡੀਆਂ ਕਈ ਭੈਣਾਂ, ਕਈ ਮਾਵਾਂ ਸਾਡੇ ਨਾਲ ਆਲਰੇਡੀ ਜੁੜੀਆਂ ਹੋਈਆਂ, ਤੇ ਜੇ ਸਾਡੇ ਨਾਲ ਹੋਰ ਮਾਵਾਂ ਭੈਣਾਂ ਜੁੜਨਗੀਆਂ ਤੇ ਸਾਨੂੰ ਹੋਰ ਜਿਹੜਾ ਹੈ ਹੁੰਗਾ ਹੁੰਗਾਰਾ ਮਿਲੇਗਾ।
ਹਮ
ਕਿਉਂਕਿ ਜਦੋਂ ਤੱਕ ਅਸੀਂ ਸਾਰੇ ਮਿਲ ਕੇ ਇਸ ਮੁਹਿੰਮ ਨੂੰ ਅੱਗੇ ਨਹੀਂ ਵਧਾਵਾਂਗੇ, ਲਿੰਗ ਸਮਾਨਤਾ ਦੀ ਗੱਲ ਅਸੀਂ ਨਹੀਂ ਕਰਾਂਗੇ, ਤੇ ਇਹ ਸਮਾਜ ਜਿਹੜਾ ਹੌਲੀ ਹੌਲੀ ਜਿਹੜਾ ਉਹ ਬਰਬਾਦ ਹੁੰਦਾ ਜਾਵੇਗਾ।
ਹਮ
ਜਿਹੜਾ ਮੈਰਿਜ ਹੈ, ਇੱਕ ਸੰਸਥਾ ਕਿਹਾ ਜਾਂਦਾ ਸੀ, ਉਹ ਦੋਨਾਂ ਨਾਲ, ਪਤੀ ਤੇ ਪਤਨੀ ਦੋਨਾਂ ਨਾਲ ਉਹ ਜਿਹੜੀ ਸੰਸਥਾ ਮਜ਼ਬੂਤ ਹੁੰਦੀ ਹੈ, ਤੇ ਸਾਰੇ ਜਦੋਂ ਅਸੀਂ ਮਿਲ ਕੇ ਇਹਨੂੰ ਅੱਗੇ ਵਧਾਵਾਂਗੇ ਤਾਂ ਹੀ ਜਿਹੜਾ ਇੱਕ ਸੱਭਿਅ ਸਮਾਜ ਜਿਹੜਾ ਉਹ ਉਹ ਬਣ ਪਾਏਗਾ।
ਹਮ
ਕਿਉਂਕਿ ਜਿਹੜਾ ਬਰਾਬਰੀ ਦੀ ਗੱਲ ਜਦੋਂ ਅਸੀਂ ਕਰਦੇ ਹਾਂ, ਪੁਰਸ਼ ਤੇ ਮਹਿਲਾ ਉਹ ਇੱਕੋ ਸਿੱਕੇ ਦੇ ਦੋ ਪਹਿਲੂ ਨੇ, ਔਰ ਉਹ ਜਿਹੜੇ ਇੱਕ ਸਿੱਕੇ ਦੇ ਦੋ ਪਹਿਲੂ ਨੇ ਉਹ ਦੋਨਾਂ ਨੂੰ ਅਸੀਂ ਬਰਾਬਰ ਲੈ ਕੇ ਚੱਲਾਂਗੇ ਤਾਂ ਹੀ ਜਿਹੜਾ ਸਾਡਾ ਇਹ ਸਮਾਜ ਹੈ ਉਹਦਾ ਜਿਹੜਾ ਤਾਣਾ ਬਾਣਾ ਹੈ ਉਹ ਬੜਾ ਹੀ ਚੰਗੇ ਤਰੀਕੇ ਨਾਲ ਜਿਹੜਾ ਉਹ ਅੱਗੇ ਅੱਗੇ ਵਧੇਗਾ। ਤੇ ਮੇਰਾ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਸਾਰਿਆਂ ਨੂੰ ਇਹੀ ਕਹਿਣਾ ਹੈਗਾ ਕਿ ਬਈ ਅਸੀਂ ਸਾਰੇ ਇਕੱਠੇ ਹੋਈਏ, ਇਕੱਠੇ ਹੋ ਕੇ ਜਿਹੜੀ ਸਾਡੀ ਪੁਰਸ਼ਾਂ ਦੀ ਜਿਹੜੀ ਸਮਾਨਤਾ ਦੀ ਆਵਾਜ਼ ਹੈ, ਜਿਹੜੀ ਲਿੰਗ ਸਮਾਨਤਾ ਦੀ ਅਸੀਂ ਗੱਲ ਕਰ ਰਹੇ ਹਾਂ, ਉਹਨੂੰ ਅਸੀਂ ਹੋਰ ਅੱਗੇ ਸਰਕਾਰਾਂ ਤੱਕ ਪਹੁੰਚਾਈਏ।
ਹਮ ਹਮ
ਤੇ ਜਿਹੜਾ ਤੁਹਾਨੂੰ ਮੈਂ ਇੱਕ ਚੀਜ਼ ਹੋਰ ਵੀ ਦੱਸਣਾ ਚਾਹਾਂਗਾ ਕਿ ਦੋ ਹਜ਼ਾਰ ਸਤਾਰਾਂ ਦੇ ਵਿੱਚ ਵੀ ਮਾਨਨੀय ਉੱਚ ਨਿਆਲੇ ਨੇ ਰਾਜੇਸ਼ ਸ਼ਰਮਾ ਦੀ ਇੱਕ ਜਜਮੈਂਟ ਆਈ ਸੀ, ਉਹਦੇ ਵਿੱਚ ਫੈਮਿਲੀ ਵੈਲਫੇਅਰ ਕਮੇਟੀ ਦਾ ਜਿਹੜਾ ਗਠਨ ਕਰਨ ਦੀ ਗਠਨ ਕਰਨ ਦੀ ਮੰਗ ਕੀਤੀ ਸੀਗੀ, ਤੇ ਉਹ ਜਜਮੈਂਟ ਜਿਹੜੀ ਆ ਉਹ ਛੇ ਕੁ ਮਹੀਨੇ ਚੱਲੀ। ਫਿਰ ਬਾਅਦ ਦੇ ਵਿੱਚ ਕੁਝ ਇੰਟਰਵੈਂਸ਼ਨ ਜਿਹੜੀ ਸਾਡੇ ਦੇਸ਼ ਦੇ ਵਿੱਚ ਕੁਝ ਫੈਮਿਨਿਸਟ ਨੇ ਬਹੁਤ ਵੱਡੀਆਂ, ਜਿਹੜੀਆਂ ਚਾਹੁੰਦੀਆਂ ਨਹੀਂ ਕਿ ਵੀ ਪਰਿਵਾਰ ਸਾਡੇ ਦੇਸ਼ ਦੇ ਵਿੱਚ ਸੱਚ ਤਰੀਕੇ ਨਾਲ ਚੱਲਣ, ਤੇ ਉਹਨਾਂ ਨੇ ਉਸ ਜਿਹੜੀ ਜਜਮੈਂਟ ਨੂੰ ਚੈਲੰਜ ਕੀਤਾ ਤੇ ਉਹ ਫੈਮਿਲੀ ਵੈਲਫੇਅਰ ਕਮੇਟੀ ਜਿਹੜੀ ਬਣਾਈ ਗਈ, ਉਹਨੂੰ ਬੰਦ ਕਰ ਦਿੱਤਾ ਗਿਆ।
ਹੂੰ
ਸਾਡੇ ਦੇਸ਼ ਦੇ ਵਿੱਚ ਤੁਸੀਂ ਦੇਖੋ ਵੂਮਨ ਸੈੱਲ ਬਣਾਏ ਗਏ ਨੇ।
ਹੂੰ
ਸਾਡਾ ਇਹ ਕਹਿਣਾ ਜਿਹੜਾ ਵੂਮਨ ਸੈੱਲ ਨੇ, ਉਹ ਵੂਮਨ ਸੈੱਲ ਨਾ ਹੋ ਕੇ ਫੈਮਿਲੀ ਸੈੱਲ ਹੋਣੇ ਚਾਹੀਦੇ ਹੈ, ਤਾਂ ਕਿ ਪੂਰੇ ਪਰਿਵਾਰ ਦੀ, ਚਾਹੇ ਉਹ ਪੁਰਸ਼ ਦਾ ਪਰਿਵਾਰ ਹੈ ਤੇ ਮਹਿਲਾ ਦਾ ਪਰਿਵਾਰ ਹੈ, ਉਹਨਾਂ ਸਾਰਿਆਂ ਦੀ ਸੁਣੀ ਜਾਵੇ।
ਬਿਲਕੁਲ।
ਜਿਹੜੇ ਸਾਡੇ ਕਾਨੂੰਨ ਨੇ, ਉਹਨਾਂ ਦੇ ਵਿੱਚ ਮਹਿਲਾ ਤੇ ਪੁਰਸ਼ ਨੂੰ ਪਰਸਨ ਦੀ ਤਰ੍ਹਾਂ ਟਰੀਟ ਕੀਤਾ ਜਾਏ, ਤੇ ਜਿਹੜੇ ਸਾਡੇ ਜੈਂਡਰ ਬੇਸਡ ਲਾਜ਼ ਨੇ, ਜਿਹਦੇ ਵਿੱਚ ਤੁਸੀਂ ਪਤੀ ਤੇ ਪਤਨੀ ਨੂੰ ਇੱਕ ਸਪਾਊਸ ਦੀ ਤਰ੍ਹਾਂ ਟਰੀਟ ਕੀਤਾ ਜਾਏ, ਤਾਂ ਇਹ ਹੋਏਗਾ ਕਿ ਬਈ ਇੱਕ ਸਭਿਅ ਸਮਾਜ ਵਾਲੇ ਪਾਸੇ ਸਾਡੀ ਪਹਿਲ ਹੋਏਗੀ।
ਹੂੰ ਹੂੰ
ਇਹ ਨਹੀਂ ਕਿ ਵੂਮਨ ਸੈੱਲ ਦੇ ਵਿੱਚ ਜੇ ਅਸੀਂ ਇੱਕੋ ਧਿਰ ਨੂੰ ਜਿਹੜਾ ਧੱਕਾ ਕਰੀ ਜਾਵਾਂਗੇ, ਧੱਕਾ ਕਰੀ ਜਾਵਾਂਗੇ, ਉਹਦੇ ਨਾਲ ਜਿਹੜਾ ਪਰਿਵਾਰ ਜਿਹੜੇ ਨੇ ਉਹ ਬਰਬਾਦ ਹੀ ਹੋਣਗੇ।
ਬਿਲਕੁਲ, ਜੇ ਅਸੀਂ ਹਮ ਸਫਰ ਕਹਿੰਦੇ ਆ ਤੇ ਫਿਰ ਹਮ ਸਫਰ ਹੀ ਹੋਣਾ ਚਾਹੀਦਾ, ਉਹਦੇ 'ਚ ਕੋਈ ਇਸ ਤਰ੍ਹਾਂ ਦੀ ਗੱਲ ਨਾ ਹੋਵੇ ਕਿ ਇੱਕ ਦੂਜੇ ਨੂੰ ਨੈਗੇਟਿਵਿਟੀ ਨਾ ਹੋਵੇ ਉਹਦੇ 'ਚ ਰਿਸ਼ਤਿਆਂ ਦੇ ਵਿੱਚ। ਤੇ ਹੋਰ ਤੁਸੀਂ ਤੁਸੀਂ ਬਹੁਤ ਅੱਛੇ ਮਿਸ਼ਨ ਨਾਲ ਤੁਰੇ ਹੋ, ਤੇ ਕੋਈ ਹੋਰ ਇਸ ਤਰ੍ਹਾਂ ਦੀਆਂ ਤੁਹਾਡੇ ਮਨ 'ਚ ਯੋਜਨਾਵਾਂ ਹੋਣ ਕਿ ਅਸੀਂ ਇਹਨਾਂ ਨੂੰ ਆਮ ਲੋਕਾਂ ਤੱਕ ਕਿਸ ਤਰ੍ਹਾਂ ਇਸ ਸੁਨੇਹੇ ਨੂੰ ਹੋਰ ਚੰਗੀ ਤਰ੍ਹਾਂ ਪਹੁੰਚਾ ਸਕਦੇ ਹਾਂ? ਉਹਦੇ ਵਾਸਤੇ ਤੁਸੀਂ ਕੋਈ ਸੈਮੀਨਾਰ ਕਰਦੇ ਹੋ ਜਾਂ ਕਿਸੇ ਤਰ੍ਹਾਂ ਨਾਲ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ ਕਿਹੜੇ ਕਿਹੜੇ ਤੁਹਾਡੇ ਤਰੀਕੇ ਨੇ ਜਿਨ੍ਹਾਂ ਨਾਲ ਆਮ ਪੁਰਸ਼ਾਂ ਨੂੰ ਜਾਂ ਔਰਤਾਂ ਨੂੰ ਜਾਗਰੂਕ ਕਰਦੇ ਆ ਕਿ ਇਸ ਸਮਾਜ ਨੂੰ ਬਿਹਤਰ ਕਿਵੇਂ ਬਣਾਉਣਾ?
ਜੀ ਜੀ ਬਹੁਤ ਵਧੀਆ ਤੁਸੀਂ ਸਵਾਲ ਕੀਤਾ ਹੈ, ਕਿਉਂਕਿ ਸਾਡੀ ਅਸੀਂ ਸੋਸ਼ਲ ਮੀਡੀਆ ਤੇ ਆਪਣੀ ਬਹੁਤ ਵੱਡੀ ਪ੍ਰੈਜ਼ੈਂਸ ਰੱਖੀ ਹੋਈ ਹੈ। ਜਿਹੜੀ ਸਾਡੀ ਚਾਲੀ ਪਲੱਸ ਐਨਜੀਓਜ਼ ਨੇ, ਉਹ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਆਪਣੀ ਪ੍ਰੈਜ਼ੈਂਸ ਰੱਖਦੀਆਂ। ਕੋਈ ਵੀ ਇਸ ਤਰ੍ਹਾਂ ਦੀ ਕੋਈ ਖਬਰ ਹੋਏ, ਉਹਨੂੰ ਅਸੀਂ ਮੁਖਰ ਹੋ ਕੇ ਆਪਣੇ ਸੋਸ਼ਲ ਮੀਡੀਆ ਚੈਨਲਸ ਤੇ ਰੱਖਦੇ ਹਾਂ। ਜਿੱਦਾਂ ਹੁਣ ਸਾਡਾ ਸੋਸ਼ਲ ਮੀਡੀਆ ਫੇਸਬੁੱਕ ਦਾ ਹੈਂਡਲ ਹੈ join Sif Chandigarh, J O I N S I F C H A N D I G A R H, join Sif Chandigarh, ਇਹ ਸਾਡਾ ਫੇਸਬੁੱਕ ਹੈਂਡਲ ਹੈ।
ਹੂੰ ਹੂੰ
ਇੰਸਟਾਗ੍ਰਾਮ ਤੇ ਸਾਡਾ ਹੈਂਡਲ ਹੈ ਐਸ I F Chandigarh.
Okay.
ਇਦਾਂ ਹੀ ਸਾਡਾ ਟਵਿੱਟਰ ਦੇ ਉੱਤੇ ਹੈਂਡਲ ਹੈਗਾ ਐਸ I F Chandigarh.
ਹੂੰ
ਇਦਾਂ ਹੀ ਜਿਹੜਾ ਸਾਡਾ ਇੱਕ save India family at at the rate dot in ਜਿਹੜਾ ਸਾਡਾ ਜੀ ਹੈਗਾ, ਇਹ ਸਾਡੀ ਵੈਬਸਾਈਟ ਵੀ ਅਸੀਂ ਇਸ ਨਾਮ ਤੋਂ ਚਲਾਉਂਦੇ ਹਾਂ। ਇੱਕ ਅਸੀਂ ਜਿਹੜੇ ਸੁਸਾਈਡ ਜਾਂ ਮਰਡਰਸ ਜਿਹੜੇ ਸਾਡੇ ਦੇਸ਼ ਦੇ ਵਿੱਚ ਬਹੁਤ ਜ਼ਿਆਦਾ ਵੱਧ ਰਹੇ ਨੇ, ਉਹਦੇ ਕਰਕੇ ਇੱਕ ਅਸੀਂ ਵੈਬਸਾਈਟ ਵੀ ਲਾਂਚ ਕੀਤੀ ਹੈ W W W dot the justice is due dot com।
ਹੂੰ
ਇਹਦੇ ਤੇ ਅਸੀਂ ਸਾਰੇ ਆંકੜੇ ਜਿਹੜੇ ਕ੍ਰਾਈਮ ਅਗੇਂਸਟ ਮੈਨ ਦੇ ਜਿਹੜੇ ਆંਕੜੇ ਆ, ਉਹ ਅਸੀਂ ਉੱਤੇ ਇਕੱਠੇ ਕਰ ਰਹੇ ਹਾਂ। ਤੇ ਅਸੀਂ ਵੀ ਚਾਹੁੰਦੇ ਹਾਂ ਸਾਰਿਆਂ ਨੂੰ, ਸਾਡੀ ਇੱਕ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਇੱਕ ਰਿਕੁਐਸਟ ਹੈਗੀ ਹੈ ਕਿ ਤੁਸੀਂ ਸਾਡੇ ਸੋਸ਼ਲ ਮੀਡੀਆ ਹੈਂਡਲਸ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ। YouTube ਦੇ ਉੱਤੇ ਵੀ ਅਸੀਂ ਸਾਡੀ ਪ੍ਰੈਜ਼ੈਂਸ ਹੈਗੀ ਹੈ ਸਿਰਫ ਚੰਡੀਗੜ੍ਹ ਦੇ ਨਾਮ ਤੇ, ਤੇ ਤੁਸੀਂ ਸਾਰੇ ਸਾਡੇ ਸੋਸ਼ਲ ਮੀਡੀਆ ਹੈਂਡਲਸ ਤੇ ਤੁਸੀਂ ਜੁਆਇਨ ਕਰ ਸਕਦੇ ਹੋ।
ਹੂੰ
ਅਸੀਂ ਰੈਗੂਲਰਲੀ ਹਰ ਸਾਲ ਸਾਡੇ ਜਿਹੜੇ ਨੇ ਅਸੀਂ ਜੰਤਰ ਮੰਤਰ ਤੇ ਸੱਤਿਆਗ੍ਰਹਿ ਵੀ ਕਰਦੇ ਹਾਂ, ਅਸੀਂ ਪ੍ਰੋਟੈਸਟ ਵੀ ਕਈ ਥਾਵਾਂ ਤੇ ਅਲੱਗ-ਅਲੱਗ ਰਾਜਾਂ ਦੇ ਵਿੱਚ ਕਰਦੇ ਹਾਂ ਤੇ ਅਸੀਂ ਜਲਦ ਹੀ ਸੋਚ ਰਹੇ ਹਾਂ ਕਿ ਅਸੀਂ ਪੰਜਾਬ ਦੇ ਵਿੱਚ ਵੀ ਕੋਈ ਇਸ ਤਰ੍ਹਾਂ ਦਾ ਵੱਡਾ ਪ੍ਰੋਟੈਸਟ ਜਿਹੜਾ ਹੈ ਅਸੀਂ ਕਰਨ ਜਾ ਰਹੇ ਹਾਂ। ਤੁਹਾਡੇ ਸਾਰਿਆਂ ਦੇ ਜਿਹੜੇ ਸਹਿਯੋਗ ਨਾਲ ਅਸੀਂ ਚਾਹੁੰਦੇ ਹਾਂ ਕਿ ਵੀ ਤੁਸੀਂ ਸਾਰੇ ਸਾਡੇ ਸਾਡੀਆਂ ਬਾਹਾਂ ਤੇ ਸਾਡੇ ਮੋਢੇ ਬਣੋ, ਤਾਂ ਕਿ ਅਸੀਂ ਪੰਜਾਬ ਦੇ ਵਿੱਚ ਵੀ ਇੱਦਾਂ ਦਾ ਕੋਈ ਵੱਡਾ ਪ੍ਰੋਟੈਸਟ ਅਸੀਂ ਕਰ ਸਕੀਏ ਤੇ ਸਰਕਾਰਾਂ ਤੱਕ ਅਸੀਂ ਆਪਣੀ ਗੱਲ ਜਿਹੜੀ ਪਹੁੰਚਾ ਸਕੀਏ ਤੇ ਜਿਹੜੀ ਸਾਡੀ ਇੱਕ ਡਿਮਾਂਡ ਹੈ ਮੈਨਸ ਕਮਿਸ਼ਨ ਜਾਂ ਪੁਰਸ਼ ਆਯੋਗ ਦੀ, ਉਹ ਇੱਕ ਵੱਡੇ ਪੱਧਰ ਤੇ ਅਸੀਂ ਜਿਹੜੀ ਹੈ ਉਹ ਸਰਕਾਰਾਂ ਅੱਗੇ ਰੱਖ ਸਕੀਏ।
ਬਿਲਕੁਲ, ਮਤਲਬ ਤੁਹਾਨੂੰ ਲੱਗਦਾ ਕਿ ਉਸ ਕਮਿਸ਼ਨ ਦੇ ਹੋਂਦ ਵਿੱਚ ਆਉਣ ਨਾਲ ਬਹੁਤ ਸਾਰੀਆਂ ਸਥਿਤੀਆਂ ਸੁਲਝ ਜਾਣਗੀਆਂ। ਤੁਸੀਂ ਇਸ ਹੱਕ ਦੇ ਵਿੱਚ ਹੋ ਕਿ ਸਰਕਾਰਾਂ ਤੋਂ ਇਹੀ ਉਮੀਦ ਕਰਦੇ ਹੋ ਕਿ ਉਹ ਤੁਹਾਡੇ ਇਸ ਮਿਸ਼ਨ ਦੇ ਵਿੱਚ ਤੁਹਾਡਾ ਸਾਥ ਦੇਣ।
ਜੀ ਜੀ ਸਾਡੀ ਸਰਕਾਰਾਂ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਵੀ ਜਿਹੜੀ ਸਾਡੀ ਇਹ ਮੰਗ ਹੈ, ਇਹ ਇਹਦੇ ਤੇ ਵੱਧ ਚੜ੍ਹ ਕੇ ਸਾਨੂੰ ਇੱਕ ਮੈਨਸ ਕਮਿਸ਼ਨ ਦਾ ਗਠਨ ਕੀਤਾ ਜਾਏ, ਸੋ that ਕਿ ਜਿਹੜੀ ਸਾਡੀ ਅੱਧੀ ਆਬਾਦੀ ਹੈ ਜਾਂ ਜਿਹੜਾ ਸਾਡੇ ਦੇਸ਼ ਦਾ ਅੱਸੀ ਪਰਸੈਂਟ ਟੈਕਸ ਪੇਅਰ ਹੈ, ਉਹਨੂੰ ਵੀ ਇੱਕ ਪਲੇਟਫਾਰਮ ਮਿਲੇ ਜਿੱਥੇ ਉਹ ਆਪਣੀ ਸਮੱਸਿਆਵਾਂ ਰੱਖ ਸਕੇ, ਉਹਦੇ ਉਹਦੇ ਵਾਸਤੇ ਵੀ ਕੋਈ ਇੱਕ ਮੈਂਟਲ ਹੈਲਥ ਤੇ ਵੀ ਉਹਦੇ ਕੋਈ ਕੰਮ ਹੋ ਸਕੇ। ਤਾਂ ਸਾਡੀ ਸਰਕਾਰਾਂ ਅੱਗੇ ਸਾਡੀ ਹੱਥ ਜੋੜ ਕੇ ਬੇਨਤੀ ਹੈ।
ਬਿਲਕੁਲ ਜੀ, ਬਹੁਤ ਵਧੀਆ ਲੱਗਾ ਤੁਹਾਡੇ ਨਾਲ ਗੱਲਬਾਤ ਕਰਕੇ, ਕਿਉਂਕਿ ਸੇਵ ਇੰਡੀਅਨ ਫੈਮਿਲੀ ਬਹੁਤ ਇਸ ਤਰ੍ਹਾਂ ਦਾ ਤੁਹਾਡਾ ਮਿਸ਼ਨ ਹੈ ਜਿਸ ਦੇ ਵਿੱਚ ਬਰਾਬਰਤਾ ਦੀ ਗੱਲ ਹੈ। ਇਸ ਦੇ ਵਿੱਚ ਕੋਈ ਇਸ ਤਰ੍ਹਾਂ ਦਾ ਵਖਰੇਵਾਂ ਨਹੀਂ ਹੈ ਕਿ ਇਹ ਸਿਰਫ ਕਿਸੇ ਮਰਦ ਦੇ ਹੱਕ ਦੀ ਗੱਲ ਕਰਨ ਵਾਲਾ, ਇਹ ਤਾਂ ਪਰਿਵਾਰਾਂ ਨੂੰ ਬਚਾਉਣ ਦਾ ਤੇ ਸੋਚ ਵਧੀਆ ਬਣਾਉਣ ਦਾ ਇੱਕ ਤੁਹਾਡਾ ਜ਼ਰੀਆ ਹੈ। ਤੇ ਉਮੀਦ ਕਰਦੇ ਹਾਂ ਕਿ ਤੁਸੀਂ ਆਪਣੇ ਇਸ ਮਿਸ਼ਨ 'ਚ ਕਾਮਯਾਬ ਹੋਵੋਗੇ, ਕਿਉਂਕਿ ਤੁਸੀਂ ਬਹੁਤ ਤਨਦੇਹੀ ਨਾਲ ਇਸ ਨੂੰ ਨਿਭਾ ਰਹੇ ਹੋ। ਆਪਣੇ ਕੰਮਕਾਰ ਦੇ ਨਾਲ ਨਾਲ ਸਮਾਂ ਕੱਢਣਾ ਕਿੰਨਾ ਔਖਾ ਹੈ ਅਜਿਹੀਆਂ ਗੱਲਾਂ ਲਈ, ਇਹ ਵੀ ਤੁਸੀਂ ਦੱਸਦੇ ਜਾਓ ਸਾਨੂੰ ਕਿ ਤੁਸੀਂ ਸਮਾਂ ਕਿੱਦਾਂ ਕੱਢਦੇ ਹੋ ਕਿ ਤੁਸੀਂ ਇਸ ਸੰਸਥਾ ਨੂੰ ਚਲਾ ਸਕੋ ਆਪਣੇ ਕਾਰੋਬਾਰ ਦੇ ਨਾਲ ਨਾਲ।
ਦੇਖੋ, ਕੰਮ ਦੇ ਨਾਲ ਨਾਲ ਜਿੱਦਾਂ ਵੀ ਸਾਨੂੰ ਜਿੱਦਾਂ ਵੀ ਟਾਈਮ ਮਿਲਦਾ ਹੈ, ਅਸੀਂ ਇਸ ਮੁਹਿੰਮ ਨੂੰ ਅੱਗੇ ਚਲਾਉਣ ਵਾਸਤੇ ਟਾਈਮ ਕੱਢਦੇ ਹਾਂ, ਕਿਉਂਕਿ ਇਹ ਮੁਹਿੰਮ ਨੂੰ ਵੀ ਚਲਾਉਣਾ ਬਹੁਤ ਜ਼ਰੂਰੀ ਹੈ। ਜੇ ਅਸੀਂ ਸਮਾਜ ਨੂੰ ਬਚਾਉਣਾ ਹੈ ਜਾਂ ਆਪਾਂ ਜੇ ਇੱਕ ਮੈਰਿਜ ਐਜ਼ ਇੰਸਟੀਟਿਊਸ਼ਨ ਨੂੰ ਬਚਾਉਣਾ ਹੈ, ਤੇ ਅਸੀਂ ਆਪਣੇ ਜਿਹੜਾ ਸਾਡਾ ਬਿਜ਼ੀ ਸ਼ਡਿਊਲ ਹੈ ਉਹਦੇ ਵਿੱਚੋਂ ਅਸੀਂ ਥੋੜ੍ਹਾ ਥੋੜ੍ਹਾ ਸਮਾਂ ਕੱਢਦੇ ਹਾਂ। ਸੰਡੇ ਨੂੰ ਵੀ ਅਸੀਂ ਦੋ ਘੰਟੇ ਕੱਢਦੇ ਹਾਂ, ਕਿਉਂਕਿ ਸਾਡੀ ਸਪਤਾਹਿਕ ਮੀਟਿੰਗ ਹੁੰਦੀ ਹੈ, ਉਹਦੇ ਵਿੱਚ ਹੀ ਸਾਰਿਆਂ ਨੂੰ ਬੁਲਾਉਂਦੇ ਹਾਂ। ਤੇ ਸਮਾਂ ਤੇ ਦੇਖੋ, ਕੋਈ ਵੀ ਚੀਜ਼ ਹੈ ਉਹਦੇ ਵਾਸਤੇ ਸਮਾਂ ਕੱਢਣਾ ਪੈਂਦਾ ਔਰ ਇਹ ਇੱਕ ਬਹੁਤ ਹੀ ਜ਼ਰੂਰੀ ਚੀਜ਼ ਹੈ, ਬਹੁਤ ਇੰਪੋਰਟੈਂਟ ਵਿਸ਼ੇ ਹੈਗਾ ਸਾਡੇ ਵਾਸਤੇ ਤੇ ਇਹਦੇ ਵਾਸਤੇ ਵੀ ਸਾਨੂੰ ਸਮਾਂ ਕੱਢਣਾ ਬਹੁਤ ਜ਼ਰੂਰੀ ਹੈ। ਤੇ ਜੇ ਜਿਸ ਜੇ ਅਸੀਂ ਸਮਾਂ ਕੱਢਿਆ ਤਾਂ ਹੀ ਅਸੀਂ, ਤੁਸੀਂ ਦੇਖੋ ਕਿ ਲਗਭਗ ਸਤਾਰਾਂ ਲੱਖ ਪਰਿਵਾਰਾਂ ਤੱਕ ਅੱਜ ਤੱਕ ਅਸੀਂ ਪਹੁੰਚ ਚੁੱਕੇ ਹਾਂ ਤੇ ਉਹਨਾਂ ਨੂੰ ਅਸੀਂ ਸਪੋਰਟ ਕਰ ਚੁੱਕੇ ਹਾਂ, ਗਾਈਡ ਕਰ ਚੁੱਕੇ ਹਾਂ, ਮੋਟੀਵੇਟ ਕਰ ਚੁੱਕੇ ਹਾਂ ਤੇ ਇਸ ਦਲਦਲ ਚੋਂ ਅਸੀਂ ਬਾਹਰ ਕੱਢ ਚੁੱਕੇ ਹਾਂ।
ਬਿਲਕੁਲ, ਬਹੁਤ ਸਾਰੇ ਪਰਿਵਾਰ ਤੁਸੀਂ ਬਚਾਏ ਨੇ ਇਸ ਦਲਦਲ ਚੋਂ। ਤੇ ਤੁਹਾਡੇ ਨਾਲ ਹੋਰ ਕਿਹੜੇ, ਮੈਂ ਬਸ ਜਾਂਦੇ ਜਾਂਦੇ ਪੁੱਛਣਾ ਚਾਹਾਂਗੀ, ਤੁਹਾਡੇ ਨਾਲ ਕਿਹੜੇ ਉਹ ਹੱਥ ਨੇ, ਕਿਹੜੇ ਉਹ ਸਾਥੀ ਨੇ ਜਿਹੜੇ ਤੁਹਾਨੂੰ ਇਸ ਮੁਹਿੰਮ ਦੇ ਵਿੱਚ ਹੁੰਗਾਰਾ ਦਿੰਦੇ ਨੇ, ਅੱਗੇ ਆਉਂਦੇ ਨੇ? ਬਹੁਤ ਵੱਡੀ ਗਿਣਤੀ ਹੋਏਗੀ, ਪਰ ਜਿਹੜੇ ਤੁਹਾਡੇ ਨਾਲ ਲੱਗਦਾ ਕਿ ਬੜੇ ਲੰਬੇ ਸਮੇਂ ਤੋਂ ਤੁਰੇ ਆ ਰਹੇ ਨੇ, ਉਹਨਾਂ ਬਾਰੇ ਜ਼ਰੂਰ ਸਾਨੂੰ ਦੱਸੋ।
ਦੇਖੋ, ਸਾਡੇ ਨਾਲ ਤੇ ਦੇਖੋ, ਪਹਿਲੀ ਗੱਲ ਤੇ ਜਦੋਂ ਅਸੀਂ ਪੁਰਸ਼ਾਂ ਦੀ ਗੱਲ ਕਰਦੇ ਹਾਂ ਤੇ ਬਹੁਤ ਹੀ ਘੱਟ ਇੱਦਾਂ ਦੇ ਲੋਕ ਨੇ ਜਿਹੜੇ ਇਸ ਵਿਸ਼ੇ ਤੇ ਗੱਲ ਕਰਨਾ ਚਾਹੁੰਦੇ ਨੇ, ਕਿਉਂਕਿ ਲੋਕ ਡਰਦੇ ਨੇ, ਕਿਉਂਕਿ ਮਹਿਲਾ ਨੂੰ ਬਹੁਤ ਵੱਡੇ ਵੋਟ ਬੈਂਕ ਦੇ ਤੌਰ ਤੇ ਦੇਖਿਆ ਜਾਂਦਾ ਹੈ। ਪਰ ਜਿਹੜੀਆਂ ਸਾਡੀਆਂ ਚਾਲੀ plus N G Os all over India ਸਾਡੇ ਨਾਲ ਜੁੜੀਆਂ ਹੋਈਆਂ, ਉਹ ਬਹੁਤ ਹੀ ਦਿਨ ਰਾਤ ਲਾ ਕੇ ਮਿਹਨਤ ਕਰ ਰਹੀਆਂ, ਤੇ ਹੁਣ ਉਸ ਮਿਹਨਤ ਦਾ ਨਤੀਜਾ ਇਹ ਮਿਲਿਆ ਕਿ ਹੁਣ ਸਾਡੇ ਲੋਕ ਸਭਾ ਦੇ ਵਿੱਚ ਵੀ ਤੇ ਰਾਜ ਸਭਾ ਦੇ ਵਿੱਚ ਵੀ ਸਾਡੇ ਮਾਨਨੀय ਜਿਹੜੇ ਸਾਂਸਦ ਨੇ, ਉਹ ਇਸ ਦੀ ਗੱਲ ਕਰ ਰਹੇ ਨੇ। ਜਿੱਦਾਂ ਸਾਡੇ ਪਹਿਲੇ ਸਾਂਸਦ ਸੀਗੇ ਰਾਜਭਰ ਜੀ, ਉਹਨਾਂ ਨੇ ਗੱਲ ਕੀਤੀ, ਰਾਜੀਵ ਪ੍ਰਤਾਪ ਰੂੜੀ ਜੀ ਬੀਜੇਪੀ ਦੇ ਸਾਂਸਦ ਨੇ, ਉਹਨਾਂ ਨੇ ਗੱਲ ਕੀਤੀ, ਤੇ ਹੁਣੇ ਜਿਹੜੇ ਸਾਡੇ ਰਾਜ ਸਭਾ ਦੇ ਮੈਂਬਰ ਸ਼ਰਮਾ ਜੀ, ਡਾਕਟਰ ਸ਼ਰਮਾ ਨੇ, ਉਹਨਾਂ ਨੇ ਵੀ ਇਸ ਦੇ ਉੱਤੇ ਜਿਹੜੀ ਇਹ ਗੱਲ ਰਾਜ ਸਭਾ ਦੇ ਵਿੱਚ ਕੀਤੀ ਹੈ। ਤੇ ਸਾਨੂੰ ਇੱਕ ਬੜੀ ਪੋਜ਼ਿਟਿਵ ਸਾਡੇ ਵਾਸਤੇ ਇੱਕ ਇੰਪੈਕਟ ਹੈਗਾ ਕਿ ਗੱਲ ਜਿਹੜੀ ਹੈ ਹੁਣ ਹੋਣ ਲੱਗ ਗਈ ਹੈ, ਤੇ ਹੁਣ ਲੱਗਦਾ ਹੈ ਕਿ ਸਾਨੂੰ ਜਿਹੜਾ ਬਦਲਾਵ ਜਿਹੜਾ ਹੈ ਉਹ ਸਾਨੂੰ ਨਜ਼ਰ ਆ ਰਿਹਾ ਹੈ।
ਬਿਲਕੁਲ,
ਪਰ ਤੁਹਾਨੂੰ ਪਤਾ ਹੈ, ਜਿੱਦਾਂ ਕਹਿੰਦੇ ਆ ਕਿ ਦਿੱਲੀ ਅਭੀ ਦੂਰ ਹੈ, ਤੇ ਹੱਲੇ ਅਸੀਂ ਮਿਹਨਤ ਸਾਡੀ ਜਿਹੜੀ ਹੈ ਉਸੇ ਅਸੀਂ ਕੋਈ ਵੀ ਕਮੀ ਨਹੀਂ ਕਰਾਂਗੇ, ਤੇ ਅਸੀਂ ਡਟ ਕੇ ਜਿਹੜਾ ਹੈ ਉਹ ਅਸੀਂ ਮਿਹਨਤ ਕਰਕੇ ਜਿਹੜਾ ਪੁਰਸ਼ਾਂ ਦੇ ਅਧਿਕਾਰਾਂ ਤੇ ਹਿੱਤਾਂ ਹਿੱਤਾਂ ਵਾਸਤੇ ਅਸੀਂ ਕੰਮ ਜਿਹੜਾ ਲਗਾਤਾਰ ਕਰਦੇ ਰਵਾਂਗੇ।
ਬਹੁਤ ਬਹੁਤ ਸ਼ੁਕਰੀਆ, ਤੁਸੀਂ harffpunjabi ਵਾਸਤੇ ਸਮਾਂ ਕੱਢਿਆ ਤੇ ਬੜੇ ਹੀ ਇੱਕ ਸਮਾਜਿਕ ਵਿਸ਼ੇ ਤੇ ਗੱਲਬਾਤ ਕੀਤੀ, ਜਿਹੜਾ ਕਿ ਵਕਤ ਦੀ ਲੋੜ ਹੈ ਔਰ ਜਿਹਦੇ ਵਿੱਚ ਸਾਨੂੰ ਸਭ ਨੂੰ ਆਪਣਾ ਭਰਵਾਂ ਹੁੰਗਾਰਾ ਦੇਣਾ ਚਾਹੀਦਾ ਹੈ ਤੇ ਆਪਣਾ ਆਪਣਾ ਰੋਲ ਜੇ ਅਸੀਂ ਸਾਰੇ ਪਛਾਣਾਂਗੇ ਤੇ ਇੱਕ ਚੰਗਾ ਸਮਾਜ ਬਣੇਗਾ। ਇਹੀ ਸੇਵ ਇੰਡੀਅਨ ਫੈਮਿਲੀ ਦਾ ਇੱਕ ਮਿਸ਼ਨ ਹੈ ਕਿ ਸਮਾਜ ਦੀ ਬਿਹਤਰੀ ਲਈ। ਤੇ ਰੋਹਿਤ ਜੀ, ਤੁਹਾਡਾ ਬਹੁਤ ਸ਼ੁਕਰੀਆ, Rohit Dogra ਜੀ, ਕਿ ਤੁਸੀਂ ਸਾਡੇ ਇਸ ਇਸ ਵਿਸ਼ੇ ਤੇ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਮੈਨੂੰ ਆਪਣੇ ਚੈਨਲ ਤੇ ਬੁਲਾਉਣ ਵਾਸਤੇ।
ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ।